ਅਸੀਂ ਪਹੁੰਚੇ ਹਾਂ ਜੀ mallpur arkan ਔਰ ਅੱਜ ਦੀ ਵੀਡੀਓ ਦੇ ਆਖਰ ਤੱਕ ਬਣੇ ਰਹੋ, ਕਿਉਂਕਿ ਵੀਡੀਓ ਦੇ ਅੰਦਰ ਪਟਾਕੇ ਪੈਣੇ ਆ। ਨਾ ਇਹ ਦੀਵਾਲੀ ਵਾਲੇ ਪਟਾਕੇ ਆ, ਨਾ ਇਹ ਗਰਮੀ ਵਾਲੇ ਪਟਾਕੇ ਆ, ਅੱਜ ਹੱਡੀਆਂ ਦੇ ਪਟਾਕੇ ਵੱਜਣੇ ਆ।
ਬਿਲਕੁਲ ਢਿੱਲੇ,
ਤਕਲੀਫ ਕਿਹੜੀ, ਜਾਂ ਸਰਵਾਈਕਲ ਪੇਨ ਹੋਵੇ, ਨੀ ਪੇਨ ਹੋਵੇ, ਫਰੋਜ਼ਨ ਸ਼ੋਲਡਰ ਹੋਣ, ਐਂਕਲ ਸਪਰੇਨ ਹੋਵੇ, ਬੈਕ ਪੇਨ ਹੋਵੇ, ਸਲਿੱਪ ਡਿਸਕ ਹੋਵੇ, ਸ਼ੈਟਿਕਾ ਦੇ ਪੇਨ ਹੋਵੇ,
ਰਿਲੈਕਸ, ਲੂਜ਼, ਬਿਲਕੁਲ ਰਿਲੈਕਸ।
ਡਰੱਗ ਫ੍ਰੀ ਇਲਾਜ ਹੁੰਦਾ, ਮਤਲਬ ਦਵਾਈ ਕੋਈ ਨਹੀਂ ਤੁਸੀਂ ਖਾਣੀ, ਤੁਹਾਡੇ ਇੰਜੈਕਸ਼ਨ ਕੋਈ ਨਹੀਂ ਲੱਗਣਾ, ਤੁਹਾਡੀ ਬਾਡੀ ਦੀ ਇਸ ਕਦਰ ਅਲਾਈਨਮੈਂਟ ਕਰ ਦੇਣੀ ਆ, ਤੁਹਾਡੀ ਬਾਡੀ ਨੂੰ ਇਸ ਕਦਰ ਬੈਲੈਂਸ ਕਰ ਦੇਣਾ, ਤੁਹਾਡੀ ਬਾਡੀ ਦੀ ਜਿਹੜੀ ਨੈਚੁਰਲ ਹੀਲਿੰਗ ਪਾਵਰ ਹੈ ਉਹਨੂੰ ਇਸ ਕਦਰ ਵਧਾ ਦੇਣਾ ਕਿ ਤੁਸੀਂ ਪਹਿਲੀ ਥੈਰੇਪੀ ਤੋਂ ਬਾਅਦ ਹੀ ਕਹੋਗੇ ਕਿ ਯਾਰ ਦਰਦ ਤਾਂ ਗਾਇਬ ਹੋ ਗਿਆ। ਕਿੰਨੇ ਸਮੇਂ ਤੋਂ ਤਕਲੀਫ
ਠੀਕ, ਮੇਰੇ ਗੋਡੇ 'ਚ ਪ੍ਰੋਬਲਮ ਸੀ।
ਜੀ?
ਤਿੰਨ ਕੁ ਵਾਰ ਦਿਖਾਲਣ ਨਾਲ ਕਾਫੀ ਫਰਕ ਰਿਹਾ।
ਕਿੰਨੀਆਂ ਸਿਟਿੰਗ ਹੁਣ ਤੱਕ ਕਰਾ ਲਈਆਂ?
ਤਿੰਨ ਚਾਰ।
ਲੱਗਦਾ ਕਿ ਵੀ ਪ੍ਰੋਪਰ ਪੂਰਾ ਆਰਾਮ ਆ ਜਾਊਗਾ?
ਹਾਂ, ਇੱਕ ਅੱਧੀ ਵਾਰ ਪਟਾਕੇ।
ਮੇਰੇ ਦੋ ਸਾਲ ਹੋ ਗਏ ਜਿੱਦਾਂ ਸਹੀ।
ਤੇ ਮਤਲਬ ਚੱਕਰ ਵਗੈਰਾ ਵੀ ਆਉਂਦੇ ਸੀ?
ਹਾਂਜੀ, ਚੱਕਰ ਵੀ ਆਉਂਦੇ ਸੀ, ਜਿੱਦਾਂ ਇੱਥੇ ਸੋਜ ਪੈ ਜਾਂਦੀ ਜਿੱਦਾਂ।
ਅੱਛਾ ਜੀ, ਤੇ ਪਹਿਲਾਂ ਕਿੱਥੋਂ ਕਿੱਥੋਂ ਦਿਖਾਇਆ ਜੀ?
ਹਾਂਜੀ। ਪਹਿਲਾਂ ਇੱਕ ਥਾਂ ਦਿਖਾ ਲਿਆ ਸੀਗਾ, ਜਿੱਦਾਂ ਉੱਥੋਂ ਫਰਕ ਪੈ ਗਿਆ, ਫੇਰ ਹੋ ਗਿਆ ਸੀ। ਹੁਣ ਇੱਥੇ ਦਿਖਾ ਲਈ ਜਦ ਠੀਕ ਆ ਵੈਸੇ।
ਅੱਛਾ, ਹੁਣ ਮੈਂ ਦੇਖਿਆ ਕਿ ਉਹ ਐਨ ਧੌਣ ਪੂਰੀ ਘੁਮਾ ਦਿੰਦੇ ਆ ਇੱਕ ਸੌ ਅੱਸੀ ਡਿਗਰੀ ਤੇ, ਫਿਰ ਤੋਂ ਘਬਰਾਹਟ ਨਹੀਂ ਹੁੰਦੀ?
ਹਾਂਜੀ ਹਾਂਜੀ। ਨਹੀਂ, ਉਹ ਠੀਕ। ਨਹੀਂ, ਕੁਛ ਨਹੀਂ, ਠੀਕ ਹੋ ਜਾਂਦਾ। ਪਹਿਲਾਂ ਹੋਈ ਜਿੱਦਾਂ ਪਹਿਲਾਂ ਜ਼ਿਆਦਾ ਤਕਲੀਫ ਸੀਗੀ, ਹੁਣ ਨਹੀਂ ਹੈਗੀ ਜਿੱਦਾਂ।
ਪਰ ਦਵਾਈ ਖਾਣ ਦੀ ਲੋੜ ਨਹੀਂ ਕੋਈ?
ਨਹੀਂ, ਦਵਾਈ ਨਹੀਂ ਖਾਂਦੀ।
ਇੱਥੇ ਸਪੇਸ ਦਿੱਤੀ ਹੋਈ ਆ।
ਇਹਦੇ ਵਿੱਚ ਇੱਕ ਤਾਂ ਪੇਸ਼ੈਂਟ ਲਈ ਸਾਹ ਲੈਣਾ ਸਹੀ ਆ, ਇੱਕ ਸਾਡੇ ਲਈ ਸਪਾਈਨ ਦੀ ਪੋਜੀਸ਼ਨ ਤੇ ਗਰਦਨ ਦੀ, ਨੈਕ ਦੀ ਪੋਜੀਸ਼ਨ ਇਹਦੇ 'ਚ ਸਹੀ ਰਹਿੰਦੀ ਆ ਤੇ ਸਾਨੂੰ ਫਾਈਂਡ ਆਊਟ ਕਰਨ ਲਈ ਫਿਰ ਉਹ ਕੋਈ ਕਠਿਨਾਈ ਨਹੀਂ ਆਉਂਦੀ।
ਹੂੰ ਹੂੰ ਪ੍ਰੋਪਰ ਆ ਜਾਂਦੀ ਆ। ਹੂੰ ਇਹ ਜਿਹੜਾ ਰਿਲੀਫ ਮਿਲਦਾ ਪੇਸ਼ੈਂਟ ਨੂੰ, ਇਹ ਟੈਂਪਰੇਰੀ ਰਿਲੀਫ ਮਿਲਦਾ ਕਿ ਪਰਮਾਨੈਂਟ ਰਿਲੀਫ 'ਚ ਵੀ ਤਬਦੀਲ ਹੁੰਦਾ?
ਹਾਂਜੀ, ਬਿਲਕੁਲ ਬਿਲਕੁਲ ਜੀ, ਇਹ ਪਰਮਾਨੈਂਟ ਰਿਲੀਫ ਆ।
ਹੂੰ
ਤੁਸੀਂ ਪ੍ਰੀਕਾਸ਼ਨ ਜੇ ਪੇਸ਼ੈਂਟ ਫੋਲੋ ਕਰਦਾ ਤਾਂ ਇਹ ਫੋਰ ਅ ਸਮ ਟਾਈਮ ਬਾਅਦ ਜਿਹੜੇ ਆਪਣੇ ਮਸਲ ਜਾਂ ਲਿਗਾਮੈਂਟ ਵਗੈਰਾ ਵੀਕ ਹੋ ਚੁੱਕੇ ਹੁੰਦੇ ਆ ਨਾ ਡਿਊ ਟੂ ਪ੍ਰੋਬਲਮ, ਤੇ ਉਹ ਅੱਗੇ ਜਾ ਕੇ ਹੌਲੀ ਹੌਲੀ ਰਿਕਵਰੀ ਕਰ ਜਾਂਦੇ ਆ।
ਜੀ
ਪਰ ਮਸਲ ਟਾਈਟ ਹੋ ਜਾਂਦਾ ਹੈ ਨਾ, ਤੇ ਆਪਾਂ ਇਹਦੇ ਨਾਲ ਫਿਰ ਉਹ ਟਾਈਟਨੈਸ ਆ ਜਾਂ ਸਟਿਫਨੈਸ ਆ, ਉਹ ਰਿਲੀਜ਼ ਰਿਲੀਜ਼ ਕਰ ਸਕਦੇ ਆ ਇਹਦੇ ਨਾਲ।
ਜੀ, ਸਟਿਫਨੈਸ।
ਹਾਂਜੀ
ਜੀ ਜੀ ਜੀ, ਸਟਿਫਨੈਸ ਅੱਜ ਕੱਲ੍ਹ ਏਸੀ ਕਰਕੇ ਬਹੁਤ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ। ਖਰਚਾ ਡਿਪੈਂਡ ਕਰਦਾ ਬਈ ਕੀ ਸਾਨੂੰ ਕਿੰਨੀ ਐਫਰਟ ਕਰਨੀ ਪੈਂਦੀ ਆ, ਹੈ ਨਾ।
ਹੂੰ
ਵੈਸੇ ਮਿਨੀਮਮ ਜਿੱਦਾਂ ਪੰਜ ਸੌ ਰੱਖੀ ਹੋਈ ਆ, ਤੇ ਬਾਕੀ chiropractor ਪੰਜ ਸੌ ਤੋਂ ਕਿਤੇ ਜ਼ਿਆਦਾ ਲੈਂਦੇ ਆ ਜੇ ਬੜੇ ਸ਼ਹਿਰਾਂ ਦੇ ਵਿੱਚ ਜਾਂਦੇ ਆ ਆਪਾਂ।
ਹੂੰ ਹੂੰ
ਤੇ ਬਾਕੀ ਮੈਂ ਹੁਣ ਇੱਥੇ ਇੱਦਾਂ ਵੀ ਰੱਖਿਆ, ਕੋਈ ਨਹੀਂ ਅਫੋਰਡ ਕਰ ਸਕਦਾ, ਕੋਈ ਨਹੀਂ ਦੇ ਸਕਦਾ, ਤਾਂ ਉਹਦਾ ਆਪਾਂ ਵੈਸੇ ਵੀ ਇਲਾਜ ਕਰ ਦਈਦਾ।
ਕਿ ਪੈਰਾਂ 'ਚ ਸਾਰੇ ਪੁਆਇੰਟ ਹੁੰਦੇ ਆ, ਇਹਦੇ ਕੰਨਾਂ 'ਚ ਵੀ ਹੈਗੇ, ਮਤਲਬ ਉਹਦਾ ਸਿਸਟਮ ਕਿੱਡਾ ਤਕੜਾ
ਹਾਂਜੀ ਹਾਂਜੀ, ਸੇਮ ਸੇਮ ਜੀ, ਇਹੀ ਚੀਜ਼ ਹੈ। ਬਿਲਕੁਲ, ਰਿਕਵਰੀ ਫਾਸਟ ਹੋ ਜਾਂਦੀ ਆ।
ਜੀ।
ਤੇ ਜਿੱਦਾਂ ਹੁਣ ਕਨਸਟੀਪੇਸ਼ਨ ਆ, ਕਿਸੇ ਦਾ ਫੈਟੀ ਲੀਵਰ ਆ, ਹੈ ਨਾ, ਤੇ ਹੋਰ ਵੀ ਜਾਣੀ ਕਿਡਨੀ ਸਟੋਨ ਤੱਕ ਈਵਨ ਇਹ ਕੱਢ ਸਕਦਾ ਆ।
ਹੂੰ ਅੱਛਾ, ਪਰ ਉਹ ਕਿਵੇਂ ਬ੍ਰੇਕ ਕਰ ਦਿੰਦਾ ਜੀ ਇਹ?
ਬਿਲਕੁਲ, ਇਹ ਪੁਆਇੰਟਸ ਲੱਗ ਜਾਂਦੇ ਆ, ਜਿੱਦਾਂ ਹੁਣ ਕਿਡਨੀ ਦੇ ਵਿੱਚ ਆ ਤਾਂ ਕਿਡਨੀ ਦੇ ਉੱਤੇ ਉਹ ਅਲੱਗ-ਅਲੱਗ ਪੁਆਇੰਟ ਲੱਗ ਜਾਂਦੇ ਆ।
ਉਹ ਨੈਚੁਰਲੀ ਹੀਲ ਕਰਦਾ ਕਿ?
ਬਿਲਕੁਲ।
ਸਾਥੀਓ, ਸਰੀਰ ਵਿੱਚ ਸਰਵਾਈਕਲ ਪੇਨ ਹੋਵੇ, ਫਰੋਜ਼ਨ ਸ਼ੋਲਡਰ ਹੋਣ, ਬੈਕ ਪੇਨ ਹੋਵੇ, ਸ਼ਾਟਿਕਾ ਹੋਵੇ, ਨੀ ਪੇਨ ਹੋਵੇ, ਸਪਰੇਨ ਹੋਵੇ, ਸਲਿੱਪ ਡਿਸਕ ਹੋਵੇ, ਟੈਨਿਸ ਐਲਬੋ ਹੋਵੇ, ਮਾਈਗ੍ਰੇਨ ਹੋਵੇ, ਤਾਂ ਮਨ ਹੋ ਜਾਂਦਾ ਹੈ ਬਹੁਤ ਜ਼ਿਆਦਾ ਭਾਰਾ। ਪਰ ਅੱਜ ਤੁਹਾਨੂੰ ਇੱਕ ਅਜਿਹੇ ਡਾਕਟਰ ਨਾਲ ਮਿਲਾਵਾਂਗੇ ਜਿਹੜਾ ਹੱਥ ਲਾ ਕੇ ਤੁਹਾਨੂੰ ਤੁਹਾਡੇ ਸਰੀਰ ਦੇ ਦਰਦ ਤੋਂ ਦਵਾ ਦਿੰਦਾ ਹੈ ਛੁਟਕਾਰਾ, ਤੁਹਾਨੂੰ ਤੁਹਾਡੇ ਸਰੀਰ ਦੇ ਦਰਦਾਂ ਤੋਂ ਦਵਾ ਦਿੰਦਾ ਹੈ ਛੁਟਕਾਰਾ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਜੇ ਸਰੀਰ 'ਚ ਕਿਸੇ ਤਰ੍ਹਾਂ ਦੀ ਤਕਲੀਫ ਹੋਵੇ, ਦਰਦ ਹੋਵੇ, ਤਾਂ ਜਿਹੜਾ ਇਹ ਜੀਵਨ ਹੈ ਉਹ ਫਿੱਕਾ ਫਿੱਕਾ ਜਿਹਾ ਨਜ਼ਰ ਆਉਂਦਾ, ਦਿਨ ਦਾ ਚੈਨ ਗਵਾ ਜਾਂਦਾ, ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਜੇ ਸਰੀਰ 'ਚ ਤਕਲੀਫ ਹੋਵੇ, ਤਕਲੀਫ ਕਿਹੜੀ? ਜਾਂ ਸਰਵਾਈਕਲ ਪੇਨ ਹੋਵੇ, ਨੀ ਪੇਨ ਹੋਵੇ, ਫਰੋਜ਼ਨ ਸ਼ੋਲਡਰ ਹੋਣ, ਐਂਕਲ ਸਪਰੇਨ ਹੋਵੇ, ਬੈਕ ਪੇਨ ਹੋਵੇ, ਸਲਿੱਪ ਡਿਸਕ ਹੋਵੇ, ਸ਼ੈਟਿਕਾ ਦੇ ਪੇਨ ਹੋਵੇ, ਜਿਹਨੂੰ ਛੱਟੀ ਦਾ ਵੀ ਕਈ ਵੇਲੇ ਦਰਦ ਕਹਿ ਦਿੰਦੇ ਆ। ਪਰ ਸਾਥੀਓ, ਅੱਜ ਤੁਹਾਨੂੰ ਇੱਕ ਅਜਿਹੇ chiropractic care center ਵਿਖੇ ਲੈ ਕੇ ਆਏ ਆ ਜਿੱਥੇ ਡਰੱਗ ਫ੍ਰੀ ਇਲਾਜ ਹੁੰਦਾ, ਮਤਲਬ ਦਵਾਈ ਕੋਈ ਨਹੀਂ ਤੁਸੀਂ ਖਾਣੀ, ਤੁਹਾਡੇ ਇੰਜੈਕਸ਼ਨ ਕੋਈ ਨਹੀਂ ਲੱਗਣਾ, ਤੁਹਾਡੀ ਬਾਡੀ ਦੀ ਇਸ ਕਦਰ ਅਲਾਈਨਮੈਂਟ ਕਰ ਦੇਣੀ ਆ, ਤੁਹਾਡੀ ਬਾਡੀ ਨੂੰ ਇਸ ਕਦਰ ਬੈਲੈਂਸ ਕਰ ਦੇਣਾ, ਤੁਹਾਡੀ ਬਾਡੀ ਦੀ ਜਿਹੜੀ ਨੈਚੁਰਲ ਹੀਲਿੰਗ ਪਾਵਰ ਹੈ ਉਹਨੂੰ ਇਸ ਕਦਰ ਵਧਾ ਦੇਣਾ ਕਿ ਤੁਸੀਂ ਪਹਿਲੀ ਥੈਰੇਪੀ ਤੋਂ ਬਾਅਦ ਹੀ ਕਹੋਗੇ ਕਿ ਯਾਰ ਦਰਦ ਤਾਂ ਗਾਇਬ ਹੋ ਗਿਆ। ਅਸੀਂ ਪਹੁੰਚੇ ਹਾਂ ਜੀ mallpur arkan, ਔਰ ਅੱਜ ਦੀ ਵੀਡੀਓ ਦੇ ਆਖਰ ਤੱਕ ਬਣੇ ਰਹੋ ਕਿਉਂਕਿ ਵੀਡੀਓ ਦੇ ਅੰਦਰ ਪਟਾਕੇ ਪੈਣੇ ਆ, ਨਾ ਇਹ ਦੀਵਾਲੀ ਵਾਲੇ ਪਟਾਕੇ ਆ, ਨਾ ਇਹ ਗਰਮੀ ਵਾਲੇ ਪਟਾਕੇ ਆ, ਅੱਜ ਹੱਡੀਆਂ ਦੇ ਪਟਾਕੇ ਵੱਜਣੇ ਆ।
ਇਸ ਜਗ੍ਹਾ ਪੇਨ ਹੈ ਜੀ?
ਹਾਂਜੀ।
ਹਾਂ, ਰਿਲੈਕਸ ਛੱਡ ਦਿਓ, ਬਿਲਕੁਲ ਬਿਲਕੁਲ ਲੂਜ਼ ਛੱਡ ਦਿਓ, ਰਿਲੈਕਸ, ਤੁਸੀਂ ਕੁਛ ਨਹੀਂ ਕਰਨਾ। ਵੈਰੀ ਗੁੱਡ, ਬਸ ਬਸ।
ਕੀ ਨਾਮ ਤੁਹਾਡਾ?
ਸ ਚਮਕੌਰ ਸਿੰਘ ਜੀ, ਪਿੰਡ ਮੂਸਾਪੁਰ।
ਕਿਹੜਾ ਪਿੰਡ ਹੈ ਜੀ? ਕੀ ਤਕਲੀਫ ਸੀ ਤੇ ਕਿੰਨੇ ਸਮੇਂ ਤੋਂ ਤਕਲੀਫ ਸੀ
ਠੀਕ, ਮੇਰੇ ਗੋਡੇ 'ਚ ਪ੍ਰੋਬਲਮ ਸੀ।
ਜੀ?
ਤਿੰਨ ਕੁ ਵਾਰ ਦਿਖਾ ਲੈਣਾ, ਕਾਫੀ ਫਰਕ ਰਿਹਾ।
ਕਿੰਨੀਆਂ ਸਿਟਿੰਗ ਹੁਣ ਤੱਕ ਕਰਾ ਲਈਆਂ?
ਤਿੰਨ ਚਾਰ।
ਲੱਗਦਾ ਕਿ ਵੀ ਪ੍ਰੋਪਰ ਪੂਰਾ ਆਰਾਮ ਆ ਜਾਊਗਾ?
ਹਾਂ, ਇੱਕ ਅੱਧੀ ਹੋਰ ਕਰਾ ਕੇ ਬਹੁਤ ਫਰਕ ਹੈ।
ਪਹਿਲਾਂ ਨਾਲੋਂ ਕਿੰਨਾ ਕੁ ਫਰਕ ਹੈ? ਪਹਿਲਾਂ ਕਿੰਨੀ ਕੁ ਤਕਲੀਫ ਸੀ ਮਤਲਬ?
ਪਹਿਲਾਂ ਜਿੱਦਾਂ ਪੌੜੀ ਨਹੀਂ ਚੜ੍ਹ ਹੁੰਦਾ, ਚੜ੍ਹ ਜੀਦਾ ਆਰਾਮ ਨਾਲ।
ਅੱਛਾ ਜੀ, ਚੜ੍ਹ ਜਾਂਦੇ ਪੌੜੀਆਂ
ਹਾਂ,
ਲੂਜ਼ ਛੱਡ ਦਿਓ ਬਿਲਕੁਲ, ਬਸ।
ਤਕਰੀਬਨ ਗਏ ਪਈ ਹੋਰ ਜਿੱਦਾਂ ਗਏ ਕਈਆਂ ਕੋਲ ਆਰਾਮ ਨਹੀਂ ਆਇਆ, ਇੱਥੇ ਠੀਕ ਰਹੇ।
ਜੀ। ਥੈਰੇਪੀ ਕਰਾਉਣ ਲੱਗੇ ਕੋਈ ਡਰ ਤਾਂ ਨਹੀਂ ਲੱਗਦਾ?
ਇਹ ਪਹਿਲਾਂ ਤਾਂ ਲੱਗਦਾ ਵੀ ਪਤਾ ਨਹੀਂ ਕਿਸ ਹਿਸਾਬ ਨਾਲ ਝਟਕਾ ਮਾਰਨਾ, ਪਰ ਠੀਕ ਆ।
ਧਮਾਕਾ ਜਿਹਾ ਵੱਜਦਾ ਨਾ ਜੀ।
ਇੱਥੇ ਕੋਈ ਪ੍ਰੋਬਲਮ ਹੈਗੀ? ਪੇਨ? ਓਕੇ। ਕਿਉਂਕਿ ਹੱਥ ਨਾਲੇ ਆਪਾਂ ਫਾਈਂਡ ਆਊਟ ਕਰ ਸਕਦੇ ਹਾਂ ਵੀ ਕਿੱਥੇ ਪ੍ਰੋਬਲਮ ਹੈ।
ਇਸ ਜਗ੍ਹਾ ਤੇ। ਓਕੇ ਜੀ, ਠੀਕ ਹੈ ਉੱਪਰ। ਓਕੇ।
ਮੇਰਾ ਨਾਮ ਧੀਰਜ ਕੁਮਾਰ।
ਕਿਹੜੇ ਪਿੰਡ ਤੋਂ ਜੀ?
ਮੇਰਾ ਪਿੰਡ ਕਰੀਹਾ ਜੀ।
ਕਰੀਹੇ ਤੋਂ।
ਹਾਂਜੀ।
ਅੱਛਾ, ਕੀ ਤਕਲੀਫ ਸੀ ਤੇ ਕਿੰਨੇ ਸਮੇਂ ਤੋਂ ਤਕਲੀਫ ਸੀ?
ਮੈਨੂੰ ਪਿਛਲੇ ਡੇਢ ਕੁ ਸਾਲ ਤੋਂ ਸੀ, ਬੈਕ 'ਚ ਸੀ ਇੱਥੇ, ਅਤੇ ਉਹ ਜਿੰਮ 'ਚ ਕਿਤੇ ਲੱਗ ਗਈ ਹੈ, ਇੰਜਰੀ ਹੋ ਗਈ, ਅਤੇ ਉਹ ਭਾਅ ਜੀ ਕੋਲੋਂ ਮੈਂ ਤਿੰਨ ਚਾਰ ਸਿਟਿੰਗਾਂ 'ਚ ਮੇਰਾ ਹੋ ਗਿਆ ਸੀ ਕੰਪਲੀਟ, ਅਤੇ ਹੁਣ ਠੀਕ।
ਹੂੰ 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 ਹੁਣ ਕਿੰਨਾ ਕੁ ਰਿਲੀਫ ਹੈ? ਪਹਿਲਾਂ ਨਾਲੋਂ ਕਿੰਨੀ ਕੁ ਜ਼ਿੰਦਗੀ ਬਦਲੀ?
ਹੁਣ ਤਾਂ ਠੀਕ ਹੈ, ਜਾਣੀ ਕਿ ਬ ਬਹੁਤ ਜ਼ਿਆਦਾ।
ਫਰਕ ਹੈ, ਦਰਦ ਘਟਿਆ?
ਦਰਦ ਹੁਣ ਤਾਂ ਹੁੰਦਾ ਹੀ ਨਹੀਂ।
ਸਾਹ ਲਓ ਲੰਮਾ, ਰਿਲੈਕਸ, ਬਿਲਕੁਲ ਢਿੱਲੇ। ਹਾਂਜੀ, ਰਿਲੈਕਸ।
ਠੀਕ ਹੈ।
ਅੱਛਾ, ਫਿਰ ਹੁਣ ਜਿਮ ਕੰਟੀਨਿਊ ਕੰਟੀਨਿਊ ਜਾ ਰਹੇ ਹੋ?
ਹਾਂਜੀ। ਹਾਂਜੀ, ਹੁਣ ਜਾ ਜਾ ਰਿਹਾ ਜਿੰਮ।
ਅੱਛਾ ਜੀ।
ਹਾਂਜੀ।
ਰਿਲੈਕਸ, ਛੱਡ ਦਿਓ ਬਿਲਕੁਲ। ਠੀਕ ਹੈ, ਰਿਲੈਕਸ, ਬਸ ਬਸ, ਇੱਧਰ ਉੱਧਰ ਨੂੰ।
ਜੀ ਮੈਮ, ਕੀ ਨਾਮ ਜੀ ਆਪਣਾ?
ਜਸਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਕਰੀਹਾ।
ਅੱਛਾ ਜੀ, ਤੁਹਾਨੂੰ ਸਰਵਾਈਕਲ ਦੀ ਤਕਲੀਫ ਹੈ ਜੀ?
ਹਾਂਜੀ ਹਾਂਜੀ।
ਕਿੰਨੀ ਕੁ ਦੇਰ ਤੋਂ ਤਕਲੀਫ ਸੀ ਇਹ?
ਮੈਨੂੰ ਹੈਗੇ ਦੋ ਸਾਲ ਹੋ ਗਏ ਜਿੱਦਾਂ। ਸਹੀ।
ਤੇ ਮਤਲਬ ਚੱਕਰ ਵਗੈਰਾ ਵੀ ਹੁੰਦੇ ਸੀ?
ਹਾਂਜੀ, ਚੱਕਰ ਵੀ ਆਉਂਦੇ ਸੀ ਜਿੱਦਾਂ ਇੱਥੇ ਸੋਜ ਪੈ ਜਾਂਦੀ ਸੀ ਜਿੱਦਾਂ।
ਅੱਛਾ ਜੀ।
ਹਾਂਜੀ।
ਰਿਲੈਕਸ।
ਤੇ ਪਹਿਲਾਂ ਕਿੱਥੋਂ ਕਿੱਥੋਂ ਦਿਖਾਇਆ ਜੀ?
ਪਹਿਲਾਂ ਇੱਕ ਥਾਂ ਦਿਖਾ ਲਿਆ ਸੀਗਾ ਜਿੱਦਾਂ, ਉੱਥੋਂ ਫਰਕ ਪੈ ਗਿਆ, ਫੇਰ ਹੋ ਗਿਆ ਸੀ। ਹੁਣ ਇੱਥੇ ਦਿਖਾ ਲਈ ਜਦ ਠੀਕ ਆ ਵੈਸੇ।
ਅੱਛਾ, ਹੁਣ ਮੈਂ ਦੇਖਿਆ ਕਿ ਉਹ ਐਨ ਧੌਣ ਪੂਰੀ ਘੁਮਾ ਦਿੰਦੇ ਆ ਇੱਕ ਸੌ ਅੱਸੀ ਡਿਗਰੀ ਤੇ, ਫਿਰ ਤੋਂ ਘਬਰਾਹਟ ਨਹੀਂ ਹੁੰਦੀ?
ਹਾਂਜੀ ਹਾਂਜੀ। ਨਹੀਂ, ਉਹ ਠੀਕ ਨਹੀਂ, ਕੁਛ ਨਹੀਂ, ਠੀਕ ਹੋ ਜਾਂਦਾ। ਪਹਿਲਾਂ ਹੋਈ ਜਿੱਦਾਂ, ਪਹਿਲਾਂ ਜ਼ਿਆਦਾ ਤਕਲੀਫ ਸੀਗੀ, ਹੁਣ ਨਹੀਂ ਹੈਗੀ ਜੀ।
ਇਸ ਸਾਈਡ ਪੇਨ ਹੈ, ਹਨਾ? ਰਿਲੈਕਸ, ਛੱਡ ਦਿਓ ਬਿਲਕੁਲ, ਲੂਜ਼, ਬਿਲਕੁਲ ਰਿਲੈਕਸ, ਵੈਰੀ ਗੁੱਡ।
ਹਾਂ, ਇੱਥੇ ਆ।
ਹੂੰ ਲੂਜ਼, ਛੱਡ ਦਿਓ, ਛੱਡ ਦਿਓ, ਵੈਰੀ ਗੁੱਡ।
ਪਰ ਦਵਾਈ ਖਾਣ ਦੀ ਲੋੜ ਨਹੀਂ?
ਨਹੀਂ, ਦਵਾਈ ਨਹੀਂ ਖਾਂਦੀ।
ਕੋਈ ਟੀਕਾ, ਕੋਈ ਇੰਜੈਕਸ਼ਨ?
ਨਹੀਂ, ਕੁਛ ਨਹੀਂ, ਇੱਦਾਂ ਨਹੀਂ।
ਬਸ, ਰਿਲੈਕਸ, ਛੱਡ ਦਿਓ ਬਿਲਕੁਲ, ਛੱਡ ਦਿਓ ਬਿਲਕੁਲ, ਲੂਜ਼, ਬਸ, ਵੈਰੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਪਿੰਡ ਜੀ ਆਪਣਾ?
ਅਸੀਂ ਉਸਮਾਨਪੁਰ ਤੋਂ ਆਏ ਜੀ।
ਅੱਛਾ, ਕੀ ਤਕਲੀਫ ਸੀ ਤੁਹਾਨੂੰ?
ਮੇਰੇ ਜੀ ਇੱਧਰ ਰਾਈਟ ਸਾਈਡ ਵਾਲੀ ਲੈੱਗ ਦੇ ਵਿੱਚ ਪ੍ਰੋਬਲਮ ਸੀ ਜੀ, ਮੈਂ ਡਿੱਗ ਪਈ ਸੀ, ਸੱਟ ਲੱਗ ਗਈ ਸੀ।
ਅੱਛਾ ਜੀ, ਕਿੰਨੀ ਦੇਰ ਤੋਂ ਸਮੱਸਿਆ ਸੀ?
ਇਹ ਮੈਨੂੰ ਛੇ ਕੁ ਮਹੀਨੇ ਤੋਂ, ਲਾਸਟ ਸਿਕਸ ਮੰਥ ਤੋਂ ਪ੍ਰੋਬਲਮ ਸੀ ਜੀ।
ਤੇ ਇਹ ਇਹ ਜਿਹੜੇ ਇੱਥੇ ਥੈਰੇਪੀ ਦਿੰਦੇ, ਇਹਦੇ ਬਾਰੇ ਕਿੱਥੋਂ ਪਤਾ ਲੱਗਾ ਜੀ?
ਇਹ ਸਾਨੂੰ ਪਤ ਭਾਅ ਜੀ ਬਾਰੇ ਪਤਾ ਲੱਗਿਆ ਸੀ ਜੀ, ਮੇਰੀ ਦੀਦੀ ਨੇ, ਤਾਂ ਮੈਨੂੰ ਪਤਾ ਲੱਗਿਆ ਸੀਗਾ। ਤਾਂ ਆਪਾਂ ਪਹਿਲਾਂ ਹੋਰ ਪਾਸੇ ਵੀ ਦਿਖਾਇਆ, ਕਿਤੋਂ ਫਰਕ ਨਹੀਂ ਸੀ ਪੈ ਰਿਹਾ ਹੈਗਾ। ਤਾਂ ਇੱਥੇ ਫਿਰ ਅਸੀਂ ਵਿਜ਼ਿਟ ਕੀਤਾ, ਇੱਥੇ ਮੈਨੂੰ ਫਸਟ ਸਿਟਿੰਗ 'ਚ ਹੀ ਫਰਕ ਪੈ ਗਿਆ ਸੀਗਾ।
ਹੂੰ
ਰਿਲੈਕਸ, ਬਸ।
ਅੱਛਾ ਜੀ, ਪਹਿਲਾਂ ਨਾਲੋਂ ਕਿੰਨਾ ਕੁ ਰਿਲੀਫ ਹੈ ਜੀ?
ਹਾਂਜੀ। ਪਹਿਲਾਂ ਨਾਲੋਂ ਮੈਨੂੰ ਕਾਫੀ ਰਿਲੀਫ ਮਿਲਿਆ ਜੀ। ਜਿਵੇਂ ਪਹਿਲਾਂ ਮੈਨੂੰ ਤੁਰਨ 'ਚ ਵੀ ਪ੍ਰੋਬਲਮ ਹੁੰਦੀ ਸੀ, ਚੌਂਕੜੀ ਮਾਰ ਕੇ ਬਹਿੰਦੇ ਸੀ ਤਾਂ ਵੀ ਪ੍ਰੋਬਲਮ ਸੀ, ਹੁਣ ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਹੂੰ ਹੂੰ। ਕੋਈ ਮੈਡੀਸਨ ਖਾਣ ਨੂੰ ਦਿੱਤੀ ਹੋਵੇ?
ਇਹਨਾਂ ਨੇ ਭਾਅ ਜੀ ਨੇ ਮੈਨੂੰ ਇੱਦਾਂ ਦਾ ਕੁਛ ਨਹੀਂ ਦੱਸਿਆ। ਜੋ ਇਹਨਾਂ ਨੇ ਪ੍ਰੀਕੋਸ਼ਨਸ ਦੱਸੇ ਸੀ, ਮੈਂ ਉਹ ਫੋਲੋ ਕੀਤੇ ਅਤੇ ਮੈਨੂੰ ਰਿਲੀਫ ਮਿਲਿਆ।
ਹੂੰ
ਬਟ doctor ਕੋਲੋਂ ਪਹਿਲਾਂ ਮੈਂ ਮੈਡੀਸਨ ਖਾਧੀ ਸੀ।
ਪਹਿਲਾਂ ਮੈਡੀਸਨ ਖਾਧੀ ਸੀ, ਹੁਣ ਬਿਨਾਂ ਮੈਡੀਸਨ ਇੰਪਰੂਵਮੈਂਟ ਹੋ ਰਹੀ ਹੈ, ਨੈਚੁਰਲੀ ਹੀਲ ਹੋ ਰਿਹਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ।
ਸਾਥੀਓ, doctor ਸਾਹਿਬ ਹਾਈਲੀ ਟ੍ਰੇਨਡ chiropractor ਨੇ। ਸਭ ਤੋਂ ਖਾਸ ਗੱਲ ਹੈ ਕਿ ਮਰੀਜ਼ ਨੂੰ ਬਹੁਤ ਚੰਗੇ ਤਰੀਕੇ ਨਾਲ ਡਾਇਗਨੋਸ ਕੀਤਾ ਜਾਂਦਾ ਹੈ ਤੇ ਮੌਕੇ ਤੇ ਹੀ ਉਸ ਦਾ ਇਲਾਜ ਕੀਤਾ ਜਾਂਦਾ ਤਾਂ ਜੋ ਉਹ ਜਿਹੜੀ ਤਕਲੀਫ 'ਚ ਹੈ, ਜਿਹੜੀ ਪੇਨ 'ਚ ਹੈ, ਉਸ ਤੋਂ ਉਸ ਨੂੰ ਰਿਲੀਫ ਮਿਲੇ। ਖਾਸ ਗੱਲ ਤਾਂ ਉਹੀ ਹੈ ਕਿ ਨਾ ਕੋਈ ਤੁਸੀਂ ਦਵਾਈ ਖਾਣੀ ਹੈ, ਨਾ ਕੋਈ ਤੁਹਾਡੇ ਇੰਜੈਕਸ਼ਨ ਲੱਗਣਾ ਤੇ ਨਾ ਕੋਈ ਸਰਜਰੀ ਹੋਣੀ ਹੈ। ਸਾਥੀਓ, ਤੁਹਾਨੂੰ ਮੇਰੇ ਨਾਲ ਫਰੇਮ ਵਿੱਚ ਨਜ਼ਰ ਆ ਰਹੇ ਨੇ chiropractor ਡਾਕਟਰ ਮਨਜੀਤ ਜੀ। ਮਨਜੀਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਜਿਹੜੇ ਤੁਹਾਡੇ ਮਰੀਜ਼ ਹੈ ਉਹਨਾਂ ਅੰਦਰ ਮੈਂ ਕੌਨਫੀਡੈਂਸ ਦੇਖਿਆ, ਤੁਹਾਡੇ ਤਜਰਬੇ ਦੇ ਨਾਲ ਉਹਨਾਂ ਦੇ ਅੰਦਰ ਇੱਕ ਭਰੋਸਾ ਜਾਗਿਆ ਕਿ ਤਕਲੀਫ ਤੋਂ ਬਿਨਾਂ, ਦਰਦ ਤੋਂ ਬਿਨਾਂ ਵੀ ਜ਼ਿੰਦਗੀ ਜੀ ਸਕਦੇ ਆ।
ਜੀ। ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ।
ਜੀ ਜੀ
ਇਹ ਐਕਚੁਅਲੀ ਪ੍ਰੋਬਲਮ ਹੁਣ ਕਾਮਨ ਜਿਹੀਆਂ ਚੱਲ ਰਹੀਆਂ, ਜਿੱਦਾਂ ਸਰਵਾਈਕਲ ਆ ਅਤੇ ਸਪਾਈਨ ਦੇ ਵਿੱਚ ਪ੍ਰੋਬਲਮ ਹਰੇਕ ਦੇ ਹੀ ਹੈਗੀ ਆ ਅਤੇ ਕਾਫੀ ਧੱਕੇ ਖਾ ਰਹੇ ਆ, ਜਿੱਦਾਂ ਪੇਸ਼ੈਂਟ ਆ ਰਹੇ ਆ ਆਸੇ ਪਾਸੇ ਧੱਕੇ ਖਾ ਕੇ ਅਤੇ ਸਹੀ ਸੋਲਿਊਸ਼ਨ ਉਹਨਾਂ ਨੂੰ ਮਿਲ ਨਹੀਂ ਪਾ ਰਿਹਾ।
ਜੀ ਜੀ ਹੂੰ ਹੂੰ
ਅਤੇ ਇਹ ਇੱਕ ਇੱਦਾਂ ਦੀ ਚੀਜ਼ ਆ, ਕਾਇਰੋਪ੍ਰੈਕਟਿਕ ਟੈਕਨੀਕ ਆ, ਇਹ ਤੁਹਾਨੂੰ ਇੰਸਟੈਂਟ ਉਸੇ ਵੇਲੇ ਤੁਹਾਨੂੰ ਰਿਲੀਫ ਮਿਲੂਗਾ within ten to fifteen minutes, ਠੀਕ ਹੈ ਨਾ?
ਹੂੰ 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 ਅੱਛਾ, ਇਹ ਸੇਫ ਹੈ? ਕੋਈ ਡਰ ਵਾਲੀ ਗੱਲ ਤਾਂ ਨਹੀਂ?
ਹਾਂਜੀ ਹਾਂਜੀ, ਕਿਉਂਕਿ ਪਹਿਲੀ ਗੱਲ ਤਾਂ ਆਪਾਂ ਇਹ ਪ੍ਰੋਬਲਮ ਹੈ ਕਿੱਥੇ ਆ ਉਹ ਫਾਈਂਡ ਆਊਟ ਕਰਕੇ ਨਾ ਉਹਦੇ ਉੱਤੇ ਕੰਮ ਕਰਨਾ ਹੁੰਦਾ।
ਡਾਇਗਨੋਜ਼ ਬਹੁਤ ਜ਼ਰੂਰੀ ਹੈ।
ਹਾਂਜੀ
ਪਰ ਜਿਵੇਂ ਅਸੀਂ ਤੁਹਾਨੂੰ ਅੰਦਰ ਦੇਖਿਆ, ਤੁਸੀਂ ਸਰਵਾਈਕਲ ਦੇ ਪੇਸ਼ੈਂਟ ਨੂੰ ਟਰੀਟ ਕਰ ਰਹੇ ਸੀ, ਉਹ ਧੌਣ ਚੱਕ ਕੇ ਪੂਰੀ ਨੱਬੇ ਡਿਗਰੀ ਘੁਮਾ ਦਿੱਤੀ, ਤਾਂ ਝਟਕਾ ਲੱਗੇ ਜਾਂ ਕੋਈ ਇੱਦਾਂ ਦਾ ਕੋਈ ਡਰ ਤਾਂ ਨਹੀਂ ਹੁੰਦਾ?
ਹਾਂਜੀ, ਬਿਲਕੁਲ ਬਿਲਕੁਲ। ਇਹਦਾ ਪਤਾ ਕੀ ਹੁੰਦਾ, ਡਿਪੈਂਡ ਕਰਦਾ ਤੁਸੀਂ ਕਿਹੜੀ ਏਰੀਏ ਨੂੰ ਥਰਸਟ ਦੇਣਾ ਹੈ ਨਾ, ਅਤੇ ਥਰਸਟ ਵੀ ਉਹ ਫਿਰ ਉਹਦੀ ਰੋਟੇਸ਼ਨ ਦਾ ਹਿਸਾਬ ਕਿਤਾਬ ਹੁੰਦਾ ਆ ਵੀ ਕਿੱਧਰ ਨੂੰ ਰੋਟੇਸ਼ਨ ਚਾਹੀਦੀ ਥਰਸਟ ਦੀ ਅਤੇ ਕਿੰਨਾ।
ਹੂੰ ਜਦੋਂ ਤੁਹਾਡੀ ਟ੍ਰੇਨਿੰਗ ਹੁੰਦੀ, ਕਿੰਨੀ ਪ੍ਰੈਕਟਿਸ ਕਰਾਈ ਜਾਂਦੀ ਹੈ ਜੀ?
ਹੂੰ ਪ੍ਰੈਕਟਿਸ ਫਿਰ ਉੱਥੇ ਜਿੱਦਾਂ ਕਾਫੀ ਟਾਈਮ ਲੱਗਦਾ ਹੈ, ਜਿੱਦਾਂ ਇੱਕ ਦੂਸਰੇ ਦੇ ਉੱਤੇ ਵੀ ਹੈ ਨਾ, ਅਤੇ ਪੇਸ਼ੈਂਟਸ ਦੇ ਉੱਤੇ ਵੀ ਪ੍ਰੈਕਟਿਸ ਕਰਵਾਉਂਦੇ ਆ।
ਹੂੰ ਹੂੰ ਅੱਛਾ, ਇਸ ਫੀਲਡ ਵਾਲੇ ਪਾਸੇ ਤੁਸੀਂ ਕਿਵੇਂ ਆਏ ਜਾਂ ਤੁਹਾਡਾ ਫਿਊਚਰ 'ਚ ਵਿਜ਼ਨ ਕੀ ਹੈ ਕਿ ਇਸ ਫੀਲਡ ਨੂੰ ਕਿੱਥੇ ਤੱਕ ਲੈ ਕੇ ਜਾਣਾ ਆਪਣੇ ਏਰੀਏ 'ਚ?
ਅਤੇ ਇਹਨੂੰ ਮੈਂ ਚਾਹੁੰਦਾ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਲੋਕਾਂ 'ਚ ਪਤਾ ਲੱਗੇ ਵੀ ਹਾਂ ਇਹ ਥੈਰੇਪੀ ਆ, ਅਤੇ ਇਹਦੇ 'ਤੇ ਵਿਸ਼ਵਾਸ ਬਣੇ ਲੋਕਾਂ ਨੂੰ, ਹੈ ਨਾ, ਕਾਫੀ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰ ਸਕੀਏ, ਹੈ ਨਾ।
ਤੁਸੀਂ ਇਸ ਪਾਸੇ ਕਿਵੇਂ ਆਏ ਜੀ?
ਮੈਂ ਐਕਚੁਅਲੀ ਕਿਉਂਕਿ ਮੈਨੂੰ ਖੁਦ ਨੂੰ ਪ੍ਰੋਬਲਮ ਆ ਗਈ ਸੀਗੀ ਕ ਦੋ ਤਿੰਨ ਸਾਲ ਪਹਿਲਾਂ, ਅਤੇ ਮੇਰੀ ਵਾਈਫ ਨੂੰ ਵੀ ਜਿੱਦਾਂ ਕਾਫੀ ਜ਼ਿਆਦਾ ਪ੍ਰੋਬਲਮ ਰਹੀ ਆ, ਅਤੇ ਮੇਰਾ ਬ੍ਰਦਰ ਸੀਗਾ, ਉਹਨੇ ਜਿੱਦਾਂ ਕਿਹਾ ਮੈਨੂੰ ਵੀ ਤੁਸੀਂ ਵੀ ਇਹ ਕਰੋ ਭਾਅ ਜੀ, ਵੀ ਤੁਸੀਂ ਕਾਫੀ ਟਾਈਮ ਤੋਂ ਉਹ ਪ੍ਰੈਸ ਕਰ ਰਿਹਾ ਸੀਗਾ ਮੈਨੂੰ ਜਿੱਦਾਂ।
ਅੱਛਾ ਜੀ। ਜੀ ਠੀਕ ਹੈ ਜੀ।
ਫਿਰ ਇੱਧਰ ਜਾਣ ਦਾ ਫਿਰ ਮੈਂ ਸੋਚਿਆ ਕਿਉਂਕਿ ਜਾਣਾ ਹੀ ਪੈਣਾ ਹੈ ਕਿ ਇੱਕ ਇੱਥੇ ਲੋਕਾਂ ਨੂੰ ਪਤਾ ਲੱਗੇ ਇਸ ਚੀਜ਼ ਬਾਰੇ ਅਤੇ ਕੁਛ ਵੱਧ ਤੋਂ ਵੱਧ ਭਲਾ ਹੋਵੇ ਲੋਕਾਂ ਦਾ, ਵੀ ਜਿਹੜਾ ਕੋਈ ਨਹੀਂ ਵੀ ਅਫੋਰਡ ਕਰ ਸਕਦਾ ਉਹਦੀ ਵੀ ਆਪਾਂ ਹੈਲਪ ਕਰੀਏ ਜਾਂ ਤਾਂ ਜੋ ਉਹਨੂੰ ਆਰਾਮ ਆਵੇ।
ਹੂੰ ਅੱਛਾ, ਆਪਣੇ ਏਰੀਏ ਵਿੱਚ, ਖਾਸ ਕਰਕੇ ਆਪਣੇ ਦੁਆਬੇ 'ਚ, ਉਸ ਤੋਂ ਵੀ ਅਗਲੀ ਗੱਲ ਕਰੀਏ ਤਾਂ ਆਪਣੇ ਨਵਾਂਸ਼ਹਿਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ ਆਮ ਤੌਰ ਤੇ ਕਿਹੜੀਆਂ ਮੁਸੀਬਤਾਂ ਨੂੰ, ਕਿਹੜੀਆਂ ਤਕਲੀਫਾਂ ਨੂੰ ਲੈ ਕੇ ਲੋਕ ਤੁਹਾਡੇ ਕੋਲ ਪਹੁੰਚਦੇ ਆ ਜੀ?
ਹਾਂਜੀ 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 ਹਾਂਜੀ।
ਇਹ ਜ਼ਿਆਦਾਤਰ ਕਾਮਨ ਜਿਹੀਆਂ ਇਹੀ ਚੀਜ਼ਾਂ ਆ, ਜਿੱਦਾਂ ਕਿਉਂਕਿ ਹੁਣ ਡਾਈਟ ਉਸ ਹਿਸਾਬ ਦੀ ਨਿਊਟ੍ਰੀਸ਼ਨ ਨਹੀਂ ਲੈ ਰਿਹਾ ਬੰਦਾ ਜੋ ਬਾਡੀ ਨੂੰ ਚਾਹੀਦੇ ਆ, ਅਤੇ ਫਾਸਟ ਫੂਡ ਵੱਲ ਜ਼ਿਆਦਾ ਨਿਆਣਾ ਸਿਆਣਾ।
ਹੂੰ ਇੱਕ ਪੋਸਚਰ ਵੀ ਸਹੀ ਨਹੀਂ ਹੁੰਦਾ ਮੇਰੇ ਹਿਸਾਬ ਨਾਲ, ਕਿਉਂਕਿ ਫੋਨ ਫੜ ਕੇ ਟੇਢੇ ਹੋ ਜਾਂਦੇ ਆ ਬੈੱਡ ਤੇ।
ਹਾਂਜੀ, ਕਿਉਂਕਿ ਰੂਟੀਨ ਇੱਕ ਮੋਬ ਹਾਂਜੀ, ਮੋਬਾਇਲ ਨੇ ਹੁਣ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਆ, ਇਹ ਮੋਬਾਇਲ ਨੇ ਕਾਫੀ ਜ਼ਿਆਦਾ ਇਹਨੂੰ ਪੀਕ 'ਤੇ ਪਹੁੰਚਾ ਦਿੱਤਾ ਹੈ, ਜਿੱਦਾਂ ਕਹਿ ਸਕਦੇ ਹਾਂ ਆਪਾਂ।
ਹੂੰ ਹੂੰ
ਅਤੇ ਆਪਾਂ ਗੱਲ ਕਰੀਏ ਤਾਂ ਕੁਛ ਆਦਤਾਂ ਆ ਜਿੱਦਾਂ ਨਾ ਜਿਹੜੀ ਆਪਣੀ ਡੇਲੀ ਰੂਟੀਨ ਆ, ਉਹਦੇ ਕਰਕੇ ਇਹ ਡਿਸਟਰਬੈਂਸ ਜ਼ਿਆਦਾ ਬੋਡੀ 'ਚ ਆ ਰਹੀ ਆ।
ਹੂੰ ਹੂੰ ਮਤਲਬ ਇੱਥੇ ਆਪਾਂ ਸਮਝੀਏ ਤਾਂ ਜ਼ਿਆਦਾ ਮਾਈਗ੍ਰੇਨ, ਸਰਵਾਈਕਲ, ਨੀ ਪ੍ਰੋਬਲਮ, ਪੋਸਚਰ ਕਰਕੇ ਲੋਅਰ ਬੈਕ, ਬੈਕ 'ਚ ਪ੍ਰੋਬਲਮ ਵਾਲੇ ਉਹ ਪੇਸ਼ੈਂਟ ਜ਼ਿਆਦਾ ਆਉਂਦੇ ਆ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ, ਪੇਸ਼ੈਂਟ ਹਰ ਤਰ੍ਹਾਂ ਦੇ ਆਉਂਦੇ ਆ, ਕਿਉਂਕਿ ਹੁਣ ਉਹ ਖਾਣਾ ਦਾਣਾ ਆਪਣਾ ਸਹੀ ਨਹੀਂ ਗਾ, ਜੋ ਡੇਲੀ ਆਪਣੀ ਰੂਟੀਨ ਆ, ਜਿ ਜਿੱਦਾਂ ਰਹਿੰਦੇ ਹਾਂ ਆਪਾਂ, ਬਹਿੰਦੇ ਹਾਂ, ਹਾਂ, ਟੋਟਲੀ ਸਾਰਾ ਕੁਛ ਅਪਸੈਟ ਹੋ ਚੁੱਕਾ, ਉਹਦੇ ਕਰਕੇ ਹੀ ਜ਼ਿਆਦਾ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ।
ਹੂੰ ਜੀਵਨ ਸ਼ੈਲੀ ਵਿਗੜ ਗਈ ਆ। ਅੱਛਾ, ਇਹ ਜਿਹੜੀਆਂ ਪ੍ਰੋਬਲਮਸ ਲੈ ਕੇ ਜਦ ਪੇਸ਼ੈਂਟ ਇੱਥੇ ਆਉਂਦਾ, ਕਿੰਨੀਆਂ ਕੁ ਸਿਟਿੰਗਸ ਉਹਨੂੰ ਕਰਨੀਆਂ ਪੈਂਦੀਆਂ ਤਾਂ ਜੋ ਉਹਨੂੰ ਟੋਟਲ ਰਿਲੀਫ ਮਿਲ ਜਾਵੇ?
ਹਾਂਜੀ ਹਾਂਜੀ। ਹਾਂ, ਇਹ ਚੀਜ਼ ਡਿਪੈਂਡ ਕਰਦੀ ਆ ਵੀ ਸਿਟਿੰਗ ਕਿੰਨੀਆਂ ਲੈਣੀਆਂ, ਕਿ ਪ੍ਰੋਬਲਮ ਹੈ ਕਿੰਨੀ ਕੁ ਆ, ਕਿਸ ਜਗ੍ਹਾ 'ਤੇ ਪ੍ਰੋਬਲਮ ਆ, ਹੈ ਨਾ। ਅਤੇ ਬਾਕੀ ਡਿਪੈਂਡ ਕਰਦਾ ਆ ਉਹ ਬੰਦੇ ਨੂੰ ਜਿਹੜੀਆਂ ਮਰੀਜ਼ ਨੂੰ ਪ੍ਰੀਕੋਸ਼ਨਸ ਦੱਸੀਆਂ ਆ, ਉਹ ਫੋਲੋ ਕਰ ਰਿਹਾ ਪੂਰੀਆਂ ਜਾਂ ਨਹੀਂ ਕਰ ਰਿਹਾ। ਇਸ ਚੀਜ਼ 'ਤੇ ਵੀ ਡਿਪੈਂਡ ਕਰਦਾ ਆ ਵੀ ਉਹਦੀਆਂ ਕਿੰਨੀਆਂ ਸਿਟਿੰਗ ਹੋ ਸਕਦੀਆਂ ਆ, ਹੈ ਨਾ।
ਅੱਛਾ, ਬਹੁਤੀ ਵਾਰ ਨਾ ਸਾਡੇ ਜਿਹੜੇ ਭੈਣ ਭਰਾ ਆ ਉਹ ਕਹਿੰਦੇ ਕਿ ਦਵਾਈ ਖਾ ਲਾਂਗੇ ਪਰ ਆਪਾਂ ਰਿਸਕ ਨਹੀਂ ਲੈਣਾ।
ਹੂੰ ਹੂੰ ਹੂੰ।
ਹਾਲਾਂਕਿ ਤੁਹਾਡੇ ਵਾਲੀ ਫੀਲਡ 'ਚ ਕੋਈ ਰਿਸਕ ਨਹੀਂ ਆ, ਥੈਰੇਪੀ ਆ, ਕੋਈ ਇੰਜੈਕਸ਼ਨ ਨਹੀਂ ਆ, ਕੋਈ ਤੁਸੀਂ ਡਰੱਗ ਨਹੀਂ ਦਿੰਦੇ, ਕੋਈ ਮੈਡੀਸਨ ਨਹੀਂ ਦਿੰਦੇ, ਕੋਈ ਸਰਜਰੀ ਨਹੀਂ ਆ, ਪਰ ਫਿਰ ਵੀ ਕਈ ਵਾਰ ਜਦ ਨਾ ਤਾਂ ਪਟਾਕੇ ਠਾਹ ਠਾਹ ਵੱਜਦੇ ਆ, ਬੰਦੇ ਡਰਦੇ ਕਿਤੇ ਯਾਰ ਜੋੜੇ ਨਾ ਨਿਕਲ ਜਾਵੇ।
ਹਾਂਜੀ ਹਾਂਜੀ। ਬਿਲਕੁਲ। ਹੂੰ। ਬਿਲਕੁਲ। ਹਾਂਜੀ। ਬਿਲਕੁਲ। ਹੂੰ ਹੂੰ ਹੂੰ। ਨਹੀਂ ਨਹੀਂ, ਇਹ ਡਰ ਉਹਨਾਂ ਦਾ ਸਹੀ ਹੈ, ਕਿਉਂਕਿ ਜੋ ਹੁਣ ਬੈਠੇ ਆ ਮਾਰਕੀਟ 'ਚ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਉਹਨਾਂ ਲੋਕਾਂ ਨੇ ਜੋ ਗਲਤ ਕਰ ਰਹੇ ਆ ਜਾਂ ਲੋਕਾਂ ਨੇ ਜੋ ਗਲਤ ਝੱਲਿਆ ਆ, ਉਹ ਚੀਜ਼ ਫਿਰ ਜੈਨੂਇਨ ਚੀਜ਼ ਨੂੰ ਵੀ ਬਦਨਾਮ ਕਰ ਰਹੇ ਆ, ਕਿਉਂਕਿ ਹਾਂਜੀ।
ਉਹਨਾਂ ਨੂੰ ਕੀ ਕਹੋਗੇ, ਡਰ ਦੂਰ ਕਰਨ ਲਈ ਕੀ ਕਹੋਗੇ? ਹੂੰ ਹੂੰ ਕਈ ਉੱਤੇ ਨਾ ਮਸਾਜ ਵੈਸੇ ਹੀ ਕਰ ਦਿੰਦੇ ਬਹੁਤ ਜ਼ੋਰ ਜ਼ੋਰ ਦੀ, ਉਹਨਾਂ ਜਿਹੜਾ ਰਹਿੰਦਾ ਖੁੰਦਾ ਉਹ ਵੀ ਕੰਮ ਵਿਗੜ ਜਾਂਦਾ।
ਬਸ ਬਸ ਬਸ। ਹਾਂਜੀ, ਜਿੱਥੇ ਜਿਸ ਚੀਜ਼ ਦੀ ਲੋੜ ਨਹੀਂ ਉਹ ਕੰਮ ਕਰ ਰਹੇ ਆ, ਠੀਕ ਹੈ ਨਾ।
ਹੂੰ ਹੂੰ
ਹੁਣ ਜਦ ਤੱਕ ਤੁਹਾਨੂੰ ਐਗਜ਼ੈਕਟ ਪ੍ਰੋਬਲਮ ਦਾ ਨਹੀਂ ਪਤਾ ਵੀ ਉਹਨੂੰ ਕਿੱਦਾਂ ਤੁਸੀਂ ਫਾਈਂਡ ਆਊਟ ਕਰਨਾ ਅਤੇ ਕਿੱਦਾਂ ਤੁਸੀਂ ਉਹਨੂੰ ਠੀਕ ਕਰਨਾ, ਜਦ ਇਹੀ ਚੀਜ਼ ਨਹੀਂ ਪਤਾ ਤੁਸੀਂ ਕਰੋਗੇ ਕੀ, ਪੇਸ਼ੈਂਟ ਨੂੰ ਪ੍ਰੋਬਲਮ 'ਚ ਹੋਰ ਲੈ ਕੇ ਆਉਂਗੇ।
ਡੀਲ ਕਿਵੇਂ ਕਰਨੀ? ਹੂੰ ਹੂੰ
ਇਹ ਚੀਜ਼ਾਂ ਕਰਕੇ ਥੋੜ੍ਹਾ ਜਿਹਾ ਡਰ।
ਅੱਛਾ, ਇੱਕ ਸਵਾਲ ਬਹੁਤ ਜ਼ਰੂਰੀ ਆ, ਇਹ ਜਿਹੜਾ ਰਿਲੀਫ ਮਿਲਦਾ ਪੇਸ਼ੈਂਟ ਨੂੰ, ਇਹ ਟੈਂਪਰੇਰੀ ਰਿਲੀਫ ਮਿਲਦਾ ਕਿ ਪਰਮਾਨੈਂਟ ਰਿਲੀਫ 'ਚ ਵੀ ਤਬਦੀਲ ਹੁੰਦਾ?
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ, ਇਹ ਪਰਮਾਨੈਂਟ ਰਿਲੀਫ ਆ।
ਹੂੰ
ਤੁਸੀਂ ਪ੍ਰੀਕੌਸ਼ਨ ਜੇ ਪੇਸ਼ੈਂਟ ਫੋਲੋ ਕਰਦਾ ਤਾਂ ਇਹ ਫੋਰ ਅ ਸਮ ਟਾਈਮ ਬਾਅਦ ਜਿਹੜੇ ਆਪਣੇ ਮਸਲ ਜਾਂ ਲਿਗਾਮੈਂਟ ਵਗੈਰਾ ਵੀਕ ਹੋ ਚੁੱਕੇ ਹੁੰਦੇ ਆ ਨਾ ਡਿਊ ਟੂ ਪ੍ਰੋਬਲਮ, ਤੇ ਉਹ ਅੱਗੇ ਜਾ ਕੇ ਹੌਲੀ ਹੌਲੀ ਰਿਕਵਰੀ ਕਰ ਜਾਂਦੇ ਆ।
ਜੀ, ਓਕੇ, ਤਾਂ ਮਤਲਬ ਕ੍ਰੋਨਿਕ ਤੋਂ ਕ੍ਰੋਨਿਕ ਹੋਵੇ ਤਾਂ ਵੀ?
ਠੀਕ ਹੈ, ਅਤੇ ਇਹ ਪਰ ਹਾਂਜੀ ਹਾਂਜੀ।
ਹੂੰ
ਅਤੇ ਉਹ ਡਿਪੈਂਡ ਕਰਦਾ ਜਿਹੜਾ ਜ਼ਿਆਦਾ ਟਾਈਮ ਹੋ ਚੁੱਕਾ ਹੈ, ਜ ਜਿਹਦਾ ਜ਼ਿਆਦਾ ਪ੍ਰੋਬਲਮ ਆ, ਉਹਨੂੰ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ, ਪਰ ਹੋ ਜਾਂਦਾ ਸਾਰਾ ਕੁਛ ਸਹੀ।
ਹੂੰ ਮਤਲਬ ਜੇ ਬਿਮਾਰੀ ਢੀਠ ਆ ਤਾਂ ਉਹਨੂੰ ਵੀ ਕੰਨ ਕੁੰਨ ਫੜ ਕੇ ਹੌਲੀ ਹੌਲੀ ਤੁਸੀਂ ਸਹੀ ਕਰ ਦਿੰਦੇ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਅੱਛਾ, ਕੰਨ ਤੋਂ ਗੱਲ ਚੱਲੀ, ਆਪ ਸਮਝਾਓ ਜੀ, ਤੁਸੀਂ ਇੱਥੇ ਕੰਨ ਦੇ ਉੱਤੇ ਬਹੁਤ ਸਾਰੇ ਪੁਆਇੰਟਸ ਦਿੱਤੇ ਹੋਏ ਆ, ਲੈ ਲਓ ਸਰ ਇਹਨੂੰ ਜ਼ਰੂਰ।
ਬਿਲਕੁਲ ਬਿਲਕੁਲ।
ਔਰ ਮੇਰੇ ਖਿਆਲ ਤੁਹਾਡੇ ਕੋਲ ਇਹ ਵੀ ਡਿਪਲੋਮਾ ਹੈ, ਤੁਸੀਂ ਇਹਦੇ 'ਤੇ ਵੀ ਕੀਤਾ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਥੈਰੇਪੀ ਹੈ ਜੀ।
ਜੀ, ਦਿਖਾ ਦਿਓ ਸਰ ਉਹਦਾ ਜੀ।
ਹਾਂਜੀ, ਤੇ ਇਹਦੇ ਵਿੱਚ ਅਲੱਗ-ਅਲੱਗ ਬਾਡੀ ਪਾਰਟਸ ਆਪਣੇ ਸਾਰੇ ਹੁੰਦੇ, ਜਿੱਦਾਂ ਕੰਨਾਂ 'ਚ, ਜਿੱਦਾਂ ਹੱਥਾਂ 'ਚ ਵੀ ਹੁੰਦੇ ਆ, ਪੈਰਾਂ 'ਚ ਵੀ ਹੁੰਦੇ ਆ।
ਪੁਆਇੰਟ ਸਾਰੇ ਆ ਕੰਨ 'ਚ ਹੀ?
ਸੇਮ, ਹਾਂਜੀ ਹਾਂਜੀ, ਤੇ ਕੰਨਾਂ 'ਚ ਵੀ ਹੁੰਦੇ ਆ, ਤੇ ਕੋਈ ਵੀ ਪ੍ਰੋਬਲਮ ਆ ਉਹ ਪੁਆਇੰਟਸ ਲਗਾ ਦਈਦੇ ਆ ਕੰਨਾਂ ਦੇ ਉੱਤੇ, ਠੀਕ ਹੈ ਨਾ?
ਅੱਛਾ। ਹੂੰ
ਉਹਨਾਂ ਨੂੰ ਜਸਟ ਪ੍ਰੈਸ ਕਰਨਾ ਤੇ ਤੁਸੀਂ within four to five days ਉਹ ਤੁਹਾਡੀ ਪ੍ਰੋਬਲਮ ਠੀਕ ਹੋ ਜਾਂਦੀ ਬਿਲਕੁਲ।
ਪੇਨ ਕਿੰਨੀ ਕੁ ਹੁੰਦੀ ਤੋਂ ਕੰਨਾਂ ਤੇ ਪੁਆਇੰਟਸ ਨੂੰ ਦੱਬਦੇ ਆ?
ਪੇਨ ਆਪਾਂ ਜਦੋਂ ਪੁਆਇੰਟਰ ਨਾਲ ਫਾਈਂਡ ਆਊਟ ਕਰਦੇ ਆ, ਸਪੋਜ਼ ਲੀਵਰ ਆ ਜਾਂ ਕੋਈ ਹੋਰ ਔਰਗਨ ਆ, ਜੇ ਉਹ ਪ੍ਰੋਬਲਮ ਆ ਉਸ ਔਰਗਨ 'ਚ ਤੇ ਉਹ ਉੱਥੇ ਪੇਨ ਹੋਣੀ ਆ, ਠੀਕ ਹੈ ਨਾ?
ਸਹਿਣਯੋਗ ਹੈ ਕਿ ਅਸਹਿਣਯੋਗ?
ਨਹੀਂ, ਸਹਿਣਯੋਗ ਆ। ਬਾਕੀ ਪ੍ਰੋਬਲਮ 'ਚ ਕਿੰਨੀ ਕੁ ਆ ਔਰਗਨ ਤੁਹਾਡਾ ਜਾਂ ਉਹ ਬਾਡੀ ਪਾਰਟ ਕਿੰਨਾ ਪ੍ਰੋਬਲਮ 'ਚ ਆ, ਉਸ ਉਹਦੇ ਅਕੋਰਡਿੰਗ ਇਹ ਪੇਨ ਹੋਣੀ ਆ ਇਹ।
ਹੂੰ ਅੱਛਾ, ਕਿਹੜੀ ਕਿਹੜੀ ਪ੍ਰੋਬਲਮਸ ਇਹਨਾਂ ਤੁਸੀਂ ਕਿਉਰ ਕਰ ਦਿੰਦੇ ਆ?
ਹਾਂਜੀ, ਇਹਦੇ ਨਾਲ ਤੁਸੀਂ ਤੁਹਾਡਾ ਜਿੱਦਾਂ ਹੁਣ ਸਪੋਜ਼ ਕੁਝ ਹਿੱਲਿਆ ਆ, ਸਪਾਈਨ ਦੇ ਵਿੱਚ ਵੀ ਹਿੱਲਿਆ ਆ, ਥਰੂ ਇਹਦੇ ਵੀ ਤੁਸੀਂ ਉਹ ਪੁਆਇੰਟਸ ਲਗਾ ਕੇ ਰਿਕਵਰੀ ਫਾਸਟ ਹੋ ਜਾਂਦੀ ਆ।
ਉਹ ਵੀ ਹੋ ਜਾਂਦਾ ਜੀ।
ਤੇ ਜਿੱਦਾਂ ਹੁਣ ਕਨਸਟੀਪੇਸ਼ਨ ਆ, ਕਿਸੇ ਦਾ ਫੈਟੀ ਲੀਵਰ ਆ, ਹਨਾ, ਤੇ ਹੋਰ ਵੀ ਜਾਣੀ ਕਿਡਨੀ ਸਟੋਨ ਤੱਕ ਈਵਨ ਇਹ ਕੱਢ ਸਕਦਾ ਆ।
ਹੂੰ ਅੱਛਾ, ਪਰ ਉਹ ਕਿਵੇਂ ਬ੍ਰੇਕ ਕਰ ਦਿੰਦਾ ਜੀ ਇਹ?
ਬਿਲਕੁਲ, ਇਹ ਪੁਆਇੰਟਸ ਲੱਗ ਜਾਂਦੇ ਆ, ਜਿੱਦਾਂ ਹੁਣ ਕਿਡਨੀ ਦੇ ਵਿੱਚ ਆ ਤਾਂ ਕਿਡਨੀ ਦੇ ਉੱਤੇ ਉਹ ਅਲੱਗ-ਅਲੱਗ ਪੁਆਇੰਟ ਲੱਗ ਜਾਂਦੇ ਆ।
ਉਹ ਨੈਚੁਰਲੀ ਹੀਲ ਕਰਦਾ ਕਿ
ਬਿਲਕੁਲ ਬਿਲਕੁਲ ਜੀ, ਕਿਉਂਕਿ ਉਹ ਪ੍ਰੋਪਰ ਉਸ ਜਗ੍ਹਾ ਤੇ ਪ੍ਰੈਸ਼ਰ ਜਾਣਾ ਜਿਹੜਾ ਤੁਸੀਂ ਪੁਆਇੰਟ ਦੱਬਣਾ ਆ।
ਮਤਲਬ ਫਿਰ ਆਰਗਨ ਆਟੋਮੈਟਿਕਲੀ ਕੰਮ ਕਰਦਾ, ਮਤਲਬ ਉਹ ਫਿਰ ਆਪਣੀ ਬੋਡੀ ਨੂੰ ਆਪ ਕਿਉਰ ਕਰਦਾ?
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਜਿਹੜੀ ਪ੍ਰੋਬਲਮ ਹੁੰਦੀ ਆ ਉਹਨੂੰ ਆਪ ਉਹ ਠੀਕ ਕਰਦਾ ਜਿੱਦਾਂ।
ਹੂੰ ਕਿਉਰ ਕਿਉਰ ਕਰਦਾ ਜੀ ਹਨਾ।
ਹਾਂਜੀ ਹਾਂਜੀ
ਅੱਛਾ, ਇਹ ਇੰਨੇ ਸਾਰੇ ਪੁਆਇੰਟਸ ਨੇ, ਇਹ ਕੰਨ 'ਚ ਹੀ ਨੇ ਜੀ?
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਕੰਨ 'ਚ ਆ ਜੀ।
ਜਿਵੇਂ ਕਹਿੰਦੇ ਕਿ ਪੈਰਾਂ 'ਚ ਸਾਰੇ ਪੁਆਇੰਟ ਹੁੰਦੇ ਆ, ਇਹਦੀ ਕੰਨਾਂ 'ਚ ਵੀ ਹੈਗੇ।
ਹਾਂਜੀ ਹਾਂਜੀ, ਸੇਮ ਸੇਮ ਜੀ, ਇਹੀ ਚੀਜ਼ ਆ।
ਮਤਲਬ ਉਹਦਾ ਸਿਸਟਮ ਕਿੱਡਾ ਤਕੜਾ, ਉਹਨੇ ਸਾਰੀਆਂ ਜਗ੍ਹਾ ਡਿਸਕਾਂ ਲਾ ਦਿੱਤੇ ਹੋਏ, ਸੈੱਟ ਕਰ ਲਓ ਜੀ।
ਹੂੰ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਤੇ ਬਾਕੀ ਹੁਣ ਜਿੱਦਾਂ ਕੰਨਾਂ ਦਾ ਪੁਆਇੰਟ ਗੱਭੇ ਸੈਂਟਰ 'ਚ ਕਿਉਂ ਬਿੰਨਦੇ ਆ ਜਿੱਦਾਂ ਲੇਡੀਜ਼ ਦੇ ਵਿੱਚ, ਕਿਉਂਕਿ ਇਹ ਹੁੰਦਾ ਅੱਖਾਂ ਦਾ ਪੁਆਇੰਟ ਇਸ ਜਗ੍ਹਾ ਦੇ ਉੱਤੇ ਨਾ, ਅੱਖਾਂ ਦਾ ਹੁੰਦਾ ਨਿਗਾਹ ਲਈ।
ਜੀ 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 ਹਾਂ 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 ਜੀ।
ਤੇ ਜੇ ਇਹ ਬਿੰਨਣ ਲੱਗੇ ਅਪ ਡਾਊਨ ਹੋ ਜਾਵੇ ਫਿਰ ਉਹ ਥੋੜ੍ਹਾ ਜਿਹਾ ਪ੍ਰੋਬਲਮ ਆਉਣ ਲੱਗ ਪੈਂਦੀ ਆ ਉਹਦੇ ਨਾਲ।
ਅੱਛਾ, ਇੰਨਾ ਧਿਆਨ ਨਾਲ ਕਰਨਾ ਚਾਹੀਦਾ ਬੰਨ੍ਹਣ ਵੇਲੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਦੋ ਸਵਾਲ ਹੁਣ ਮੇਰੇ ਬਹੁਤ ਜ਼ਰੂਰੀ ਹੈ। ਪਹਿਲਾ ਤਾਂ ਇਹ ਕਿ ਕੁਝ ਭੈਣਾਂ ਜਾਂ ਸਾਡੇ ਜਿਹੜੇ ਵੀਰ ਆ, ਉਹ ਤਕਲੀਫ ਮੰਨਦੇ ਆ ਕਿ ਵੀ ਸਾਡੇ ਕੋਲ ਆਪ ਹੀ ਮੰਨ ਲੈਂਦੇ ਕਿ ਪੋਸਚਰ ਸਹੀ ਨਹੀਂ ਰੱਖ ਹੁੰਦਾ, ਉਹਦੇ ਕਰਕੇ ਧੌਣ 'ਚ ਤਕਲੀਫ ਹੁੰਦੀ ਹੈ ਤੇ ਨਾਲ ਦੀ ਨਾਲ ਅੱਖਾਂ ਭਾਰੀਆਂ ਹੋ ਜਾਂਦੀਆਂ ਔਰ ਗਲਤ ਪੋਸਚਰ ਕਰਕੇ ਬਹੁਤੀ ਵਾਰ ਹੁਣ ਮਾਈਗ੍ਰੇਨ ਦੀ ਸ਼ਿਕਾਇਤ ਵੀ ਆ ਜਾਂਦੀ ਹੈ।
ਹਾਂਜੀ। ਹੂੰ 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 ਹਾਂਜੀ
ਤਾਂ ਇਹ ਪੁਆਇੰਟਸ ਦੱਬ ਕੇ ਮਾਈਗ੍ਰੇਨ ਔਰ ਜਿਹੜੀ ਅੱਖਾਂ ਭਾਰੀਆਂ ਹੁੰਦੀਆਂ ਉਹ ਤੋਂ ਰਿਲੀਫ ਮਿਲ ਜਾਂਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ, ਬਿਲਕੁਲ, ਇਹਦੇ ਨਾਲ ਪੁਆਇੰਟਸ ਵੀ ਲੱਗੂਗੇ ਤਾਂ ਕੁਝ ਕਾਇਰੋ ਐਡਜਸਟਮੈਂਟ ਕਰਾਂਗੇ, ਕਿਉਂਕਿ ਸਰਵਾਈਕਲ ਵਾਲੇ ਏਰੀਆ 'ਚ ਵੀ ਫਿਰ ਪ੍ਰੋਬਲਮ ਆ ਜਾਂਦੀ ਹੈ ਜਦ ਆਪਾਂ ਫੋਕਸ ਰੱਖਦੇ ਹਾਂ ਜਾਂ ਪੋਸਚਰ ਸਹੀ ਨਹੀਂ ਰੱਖਦੇ ਬੈਠਣ ਉੱਠਣ ਲੱਗੇ ਵੀ।
ਤੇ ਉਹ ਕਰੈਕਸ਼ਨ ਕਰਦੇ ਆ ਉਹਦੀ ਤੇ ਪੁਆਇੰਟਸ ਵੀ ਲਗਾਉਂਦੇ ਆ।
ਤੇ ਖਰਚਾ ਕਿੰਨਾ ਕੁ ਹੋ ਜਾਂਦਾ?
ਖਰਚਾ ਡਿਪੈਂਡ ਕਰਦਾ ਬਈ ਕੀ ਸਾਨੂੰ ਕਿੰਨੀ ਐਫਰਟ ਕਰਨੀ ਪੈਂਦੀ ਆ, ਹੈ ਨਾ।
ਹੂੰ
ਵੈਸੇ ਮਿਨੀਮਮ ਜਿੱਦਾਂ ਪੰਜ ਸੌ ਰੱਖੀ ਹੋਈ ਆ ਤੇ ਬਾਕੀ chiropractor ਪੰਜ ਸੌ ਤੋਂ ਤਾਂ ਕਿਤੇ ਜ਼ਿਆਦਾ ਲੈਂਦੇ ਆ ਜੇ ਬੜੇ ਸ਼ਹਿਰਾਂ ਦੇ ਵਿੱਚ ਜਾਂਦੇ ਆ ਆਪਾਂ।
ਹੂੰ ਹੂੰ।
ਤੇ ਬਾਕੀ ਮੈਂ ਹੁਣ ਇੱਥੇ ਇੱਦਾਂ ਵੀ ਰੱਖਿਆ, ਕੋਈ ਨਹੀਂ ਅਫੋਰਡ ਕਰ ਸਕਦਾ, ਕੋਈ ਨਹੀਂ ਦੇ ਸਕਦਾ, ਤਾਂ ਉਹਦਾ ਆਪਾਂ ਵੈਸੇ ਵੀ ਇਲਾਜ ਕਰ ਦਈਦਾ, ਗੱਲ ਇਹ ਨਹੀਂ ਹੈਗੀ।
ਅੱਛਾ, ਹੁਣ ਤੁਹਾਡੀ ਗੱਲ ਤੋਂ ਹੀ ਗੱਲ ਆਈ, ਬਹੁਤ ਸਾਰੇ ਭੈਣ ਭਰਾ ਜਦੋਂ ਤਕਲੀਫ ਹੁੰਦੀ ਹੈ ਕਿਸੇ ਨੂੰ, ਸਰਵਾਈਕਲ ਹੈ, ਬੈਕ ਦੀ ਪੇਨ ਹੈ ਜਾਂ ਮਾਈਗ੍ਰੇਨ ਹੈ, ਸਿਰ ਭਾਰਾ, ਉਹ ਜੇ ਕਿਸੇ doctor ਕੋ, ਸੂਝਵਾਨ ਕੋ ਜਾਂਦੇ ਵੀ ਹੈ ਤਾਂ ਪੰਜ ਸੌ ਰੁਪਏ ਦੀ ਤਾਂ ਪਰਚੀ ਹੁੰਦੀ ਆ, ਫਿਰ ਪੰਜ ਸੌ ਤੋਂ ਥੱਲੇ ਕੋਈ ਪੱਤਾ ਨਹੀਂ ਹੁੰਦਾ, ਤਾਂ ਉਹ ਗੱਲ ਤਿੰਨ ਚਾਰ ਹਜ਼ਾਰ ਤੱਕ ਚਲੇ ਜਾਂਦੀ ਹੈ।
ਹਾਂਜੀ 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 ਬਿਲਕੁਲ ਬਿਲਕੁਲ ਜੀ। ਹੂੰ ਹਾਂਜੀ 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 ਚੱਲ ਜਾਂਦੀ ਹੈ ਜੀ ਈਜ਼ੀਲੀ।
ਜੇ ਇੱਥੇ ਆ ਕੇ, ਚਲੋ ਤੁਸੀਂ ਕਹਿੰਦੇ ਡਿਸਕਾਊਂਟ ਵੀ ਕਰ ਲਓਗੇ ਜੇ ਕੋਈ ਬੰਦਾ ਲੋੜਵੰਦ ਹੈ, ਤਾਂ ਪੰਜ ਸੌ ਜੇ ਬੰਦਾ ਰਿਲੀਫ 'ਚ ਪੇਨ ਤੋਂ ਫ੍ਰੀ ਹੋ ਕੇ ਬਾਹਰ ਜਾਂਦਾ, ਜ਼ੀਰੋ ਪੇਨ ਵਾਲੇ ਜ਼ੋਨ 'ਚ ਆ ਜਾਂਦਾ, ਤਾਂ ਠੀਕ ਹੈ ਫਿਰ ਗੱਲ।
ਹੂੰ ਹੂੰ ਹਾਂਜੀ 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 ਬਿਲਕੁਲ। ਹੂੰ ਹੂੰ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਹੂੰ ਹੂੰ ਹੂੰ। ਅੱਛਾ, ਇੱਕ ਵਾਰੀ ਤੁਹਾਡੇ ਔਜ਼ਾਰ ਵੀ ਦਿਖਾ ਦਈਏ ਸਾਡੇ ਭੈਣਾਂ ਭਰਾਵਾਂ ਨੂੰ ਜੀ।
ਹਾਂਜੀ ਜ਼ਰੂਰ ਜੀ ਜ਼ਰੂਰ। ਹਾਂਜੀ, ਇਹ ਥਰਸਟ ਗਨ ਆ ਤੇ ਸਪਾਈਨ ਦੇ ਉੱਤੇ ਜਾਂ ਕਿਸੇ ਵੀ ਜੁਆਇੰਟ ਦੇ ਉੱਤੇ ਆਪਾਂ ਇਹਦੇ ਨਾਲ ਕਰੈਕਸ਼ਨ ਕਰ ਸਕਦੇ ਹਾਂ, ਠੀਕ ਹੈ ਨਾ।
ਅਲਾਈਨਮੈਂਟ ਪੂਰੀ ਹੋ ਜਾਂਦੀ।
ਹਾਂਜੀ, ਅਲਾਈਨਮੈਂਟ ਤੇ ਇਹਦੇ ਨਾਲ ਆਪਾਂ ਥਰਸਟ ਦੀ ਪਾਵਰ ਵਧਾ ਘਟਾ ਸਕਦੇ ਹਾਂ ਵੀ ਕਿੰਨੀ ਕੀ ਜ਼ਰੂਰਤ ਹੈ, ਉਸ ਹਿਸਾਬ ਨਾਲ ਐਡਜਸਟ ਕਰ ਸਕਦੇ।
ਉਹ ਤਾਂ ਫਿਰ ਐਕਸਪਰਟ chiropractor ਹੀ ਕਰ ਸਕਦਾ ਨਾ, ਆਮ ਬੰਦਾ ਤਾਂ ਨਾ ਹੀ ਕਰੇ।
ਹਾਂਜੀ ਹਾਂਜੀ, ਕਿਉਂਕਿ ਪਤਾ ਹੋਣਾ ਚਾਹੀਦਾ ਵੀ ਕਿੱਥੇ ਕਿੰਨਾ ਥਰਸਟ ਚਾਹੀਦਾ ਤੁਹਾਨੂੰ, ਤੇ ਇਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਇਹ ਕਿਤੇ ਮਸਲ ਮਸਲ ਦੇ ਵਿੱਚ ਪ੍ਰੋਬਲਮ ਹੋਵੇ, ਜਿੱਦਾਂ ਕਈ ਵਾਰ ਮਸਲ ਟਾਈਟ ਹੋ ਜਾਂਦਾ ਹੈ ਨਾ, ਤੇ ਆਪਾਂ ਇਹਦੇ ਨਾਲ ਫਿਰ ਉਹ ਟਾਈਟਨੈਸ ਆ ਜਾਂ ਸਟਿਫਨੈਸ ਆ ਉਹ ਰਿਲੀਜ਼ ਰਿਲੀਜ਼ ਕਰ ਸਕਦੇ ਹਾਂ ਇਹਦੇ ਨਾਲ।
ਹੂੰ ਜੀ। ਸਟਿਫਨੈਸ, ਜੀ ਜੀ ਜੀ।
ਹਾਂਜੀ
ਸਟਿਫਨੈਸ ਅੱਜ ਕੱਲ੍ਹ ਏਸੀ ਕਰਕੇ ਬਹੁਤ ਹੋ ਰਹੀ ਆ, ਕਿਉਂਕਿ ਗਰਮ ਸਰਦ ਸਰੀਰ ਹੋ ਜਾਂਦਾ
ਹਾਂਜੀ ਹਾਂਜੀ ਹਾਂਜੀ। ਮਸਲ ਪੇਨ ਹੋ ਰਿਹਾ ਹੈ ਨਾ, ਟਾਈਟ ਹੋ ਰਿਹਾ ਜਾਂ ਬਿਨਾਂ ਵਜ੍ਹਾ ਵੈਸੇ ਹੀ ਦਰਦ ਹੋ ਰਿਹਾ ਕਿਸੇ ਬਾਡੀ ਪਾਰਟ ਦੇ ਵਿੱਚ, ਮਸਲ ਦੇ ਵਿੱਚ, ਤੇ ਇਹਦੇ ਨਾਲ ਆਪਾਂ ਉਹਨੂੰ ਸੌਫਟ ਕਰ ਸਕਦੇ ਹਾਂ।
ਜੀ। ਆ ਵੀ ਸਰ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਇਹ ਸਮਝਾਓ ਜ਼ਰਾ, ਇਹ ਬਹੁਤ ਜ਼ਰੂਰੀ ਹੈ ਜੀ। ਇਹ ਤੁਸੀਂ ਮੈਨੂੰ ਦਿਖਾ ਰਹੇ ਸੀ ਆਫ ਕੈਮਰਾ, ਇਹ ਵੀ ਦਿਖਾਓ ਪਰਿਵਾਰਕ ਮੈਂਬਰਾਂ ਨੂੰ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਕਿਸ ਪਰਪਸ ਲਈ ਯੂਜ਼ ਹੁੰਦਾ?
ਇਹ I S T M, ਇਹ ਸੇਮ ਜਿੱਦਾਂ ਹੁਣ ਕਿਸੇ ਦੇ ਜਿੱਦਾਂ ਪੇਨ ਹੋ ਰਹੀ ਹੈ ਮਸਲ ਦੇ ਵਿੱਚ, ਗੱਠਾਂ ਬਣੀਆਂ ਆ ਨਾ, ਉਹਦੇ ਨਾਲ ਆਪਾਂ ਰਿਲੀਜ਼ ਕਰ ਦਿੰਦੇ ਆ ਇਹ ਉਹ ਨੋਟਸ ਵਗੈਰਾ, ਤੇ ਪੇਨ ਨੂੰ ਰਿਲੀਫ ਹੋ ਜਾਂਦਾ।
ਹੂੰ ਹੂੰ ਹੂੰ।
ਇਹਨੂੰ ਇੱਕ ਕਰਕੇ ਆਪਾਂ ਉਹ ਬਿਲਕੁਲ ਪੇਸ਼ੈਂਟ ਫਿਰ ਠੀਕ ਹੋ ਜਾਂਦਾ ਇਹਦੇ ਨਾਲ।
ਤੇ ਫਿਰ ਚਾਕੂ ਵਾਂਗੂ ਹੌਲੀ ਹੌਲੀ ਐ ਉੱਪਰ ਥੱਲੇ ਕਰਦੇ ਜਿਹਦੇ ਆਲੂ ਛਿੱਲਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਫਿਰ ਆਇਲ ਵਗੈਰਾ ਯੂਜ਼ ਕਰੀਦਾ ਇਹਦੇ ਨਾਲ ਤੇ ਫਿਰ ਇਹ ਨਾ ਕਰੀਦਾ ਉਹਦੀ।
ਹੂੰ ਹੂੰ ਥੈਰੇਪੀ ਪੂਰੀ ਜੀ।
ਹਾਂ ਹਾਂਜੀ ਹਾਂਜੀ
ਸਰ, ਉਹ ਜਿਹੜੇ ਗਲਾਸ ਛੋਟੇ ਛੋਟੇ ਨਜ਼ਰ ਆ ਰਹੇ ਆ,
ਹਾਂਜੀ।
ਹੂੰ
ਇਹ ਕਪਿੰਗ, ਇਹ ਵੀ ਫਿਰ ਮਸਲ ਦੇ ਉੱਤੇ ਹੀ ਕੰਮ ਆਉਣੀ ਆ ਜਿੱਦਾਂ ਤੇ।
ਨਰਵ ਸਿਸਟਮ ਨੂੰ
ਹਾਂਜੀ ਹਾਂਜੀ, ਤੁਹਾਡਾ ਬਲੱਡ ਸਰਕੂਲੇਸ਼ਨ ਇੰਪਰੂਵ ਹੁੰਦੀ ਹੈ ਇਹਦੇ ਨਾਲ ਤੇ ਪੇਨ ਆ ਮਸਲ ਦੇ ਵਿੱਚ।
ਬਲੋਕੇਜ ਜੇਕਰ ਕੋਈ ਹੈ, ਮਸਲਸ ਜੇ ਕੋਈ ਬਲੋਕੇਜ ਹੈ।
ਹਾਂਜੀ ਹਾਂਜੀ, ਤੇ ਬਿਲਕੁਲ ਬਿਲਕੁਲ, ਉਹ ਰਿਲੀਫ ਹੁੰਦੀ ਹੈ ਇਹਦੇ ਨਾਲ।
ਜੀ ਜੀ ਜੀ। ਆ ਸਰ ਨੀਡਲਸ ਤਾਂ ਇੱਥੇ ਵੀ, ਇਹ ਨੀਡਲਸ ਨੇ ਕਿ ਕੀ ਨੇ ਜੀ?
ਹਾਂਜੀ ਹਾਂਜੀ,
ਜੀ, ਇਹ ਇਹ ਕਿਸ ਪਰਪਸ ਲਈ ਯੂਜ਼ ਹੁੰਦੇ ਜੀ?
ਇਲੈਕਟ੍ਰੋ ਨੀਡਲਿੰਗ ਹੈ ਤੇ ਜਿੱਦਾਂ ਹੁਣ
ਜੀ।
ਇਹ ਸਟੈਰਲਾਈਜ਼ਡ ਆ।
ਅੱਛਾ ਜੀ।
ਸਿੰਗਲ ਯੂਜ਼ ਆ ਤੇ ਯੂਜ਼ ਕਰਕੇ ਇਹਨਾਂ ਨੂੰ ਬਰਨ ਕਰ ਦਈਦਾ।
ਜੀ।
ਹਾਂਜੀ।
ਅੱਛਾ, ਇਹ ਇਹਦੇ ਨਾਲ ਤਾਂ ਸਰ ਪੇਨ ਤਾਂ ਹੁੰਦੀ ਹੋਊਗੀ?
ਨਹੀਂ, ਬਿਲਕੁਲ, ਬਾਕੀ ਡਿਪੈਂਡ ਕਰਦਾ ਤੁਹਾਡੀ ਲਾਉਣ ਦੀ ਟੈਕਨੀਕ ਕੀ ਆ।
ਹੂੰ ਪਰ ਹੈ ਤਾਂ ਨੀਡਲ ਹੈ, ਥੋੜੀ ਬਹੁਤੀ ਪੇਨ ਤਾਂ ਹੋਊਗੀ।
ਜੇ ਤਾਂ ਤੁਸੀਂ ਹਾਂਜੀ, ਨਹੀਂ ਨਹੀਂ, ਕਈ ਕਈ ਵਾਰ ਪਤਾ ਵੀ ਨਹੀਂ ਲੱਗਦਾ ਇਹਦਾ, ਵੀ ਪੇਸ਼ੈਂਟ ਨੂੰ ਪਤਾ ਵੀ ਨਹੀਂ ਲੱਗਦਾ ਵੀ ਲਾ ਦਿੱਤੀ ਹੈ ਕਿ ਨਹੀਂ।
ਕੀੜੀ ਦੇ ਡੰਗ ਜਿੰਨੀ। ਅੱਛਾ, ਮਸਲ 'ਚ ਫਿਰ ਜਾਂਦੀ ਨਾ?
ਮਸਲ 'ਚ ਜਾਂਦੀ ਆ। ਇਹ ਸਾਈਜ਼ ਇਹਦਾ ਡਿਫਰ ਕਰਦਾ ਹੈ ਅਕੋਰਡਿੰਗ ਟੂ ਮਸਲ, ਵੀ ਕਿੱਡਾ ਮਸਲ ਆ, ਉਹਦੇ ਉੱਤੇ ਫਿਰ ਮੈਟਰ ਕਰਦਾ ਵੀ ਇਹਦਾ ਸਾਈਜ਼ ਕਿੱਡਾ ਹੋਣਾ।
ਡੀਪ ਮਸਲ ਦੇ treatment ਲਈ ਹੈ ਕਿ?
ਹਾਂਜੀ ਹਾਂਜੀ ਹਾਂਜੀ, ਕਿਉਂਕਿ ਡੀਪ ਮਸਲ ਦੇ ਲਈ ਇਹ ਜ਼ਿਆਦਾ ਇਫੈਕਟਿਵ ਆ ਤੇ ਪੇਨ ਛੇਤੀ ਉਹਦੇ ਨਾਲ ਰਿਕਵਰੀ ਵੀ ਜਲਦੀ ਆ।
ਜੀ। ਹੂੰ ਮਤਲਬ ਕਿਸੇ ਪਲੇਅਰ ਨੂੰ ਕੋਈ ਇੰਜਰੀ ਆ ਜਾਂਦੀ ਆ, ਕੋਈ ਜਿਮ 'ਚ ਇੰਜਰੀ ਆ ਜਾਂਦੀ ਆ।
ਹਾਂਜੀ, ਜਿੱਦਾਂ ਹੁਣ ਹੁਣ ਜਿੱਦਾਂ ਜਿੰਮ ਵਾਲੇ ਮੁੰਡੇ ਵੀ ਆਉਂਦੇ ਆ ਤੇ ਉਹਨਾਂ ਦੇ ਮਸਕੂਲਰ ਪ੍ਰੋਬਲਮ ਆਉਂਦੀ ਰਹਿੰਦੀ ਆ, ਹੈ ਨਾ, ਸਟਿਫਨੈਸ ਵਗੈਰਾ, ਤੇ ਇਹਦੇ ਨਾਲ ਛੇਤੀ ਰਿਲੀਫ ਹੁੰਦਾ ਉਹ।
ਜੀ ਜੀ ਜੀ। ਸਰ, ਆਹ ਜਿਹੜਾ ਜੀ?
ਇਹ ਕਪਿੰਗ ਲਈ ਹੈ ਜੀ।
ਅੱਛਾ ਜੀ।
ਹਾਂਜੀ, ਇਹ ਕਪਿੰਗ ਕਰਨੇ ਆ ਜੀ ਇਹਦੇ ਨਾਲ ਹੀ ਇਹ ਫਿਰ।
ਓਕੇ ਓਕੇ ਓਕੇ, ਕਪਿੰਗ ਗਨ ਹੈ ਜੀ।
ਹੂੰ, ਹਾਂਜੀ।
ਜੀ, ਤੇ ਸਰ ਆਹ ਇਧਰ ਹੀਟ ਦੇਣ ਲਈ?
ਹਾਂਜੀ ਹਾਂਜੀ, ਇਹ ਇਨਫਰਾਰੈਡ ਹੀਟ ਹੈ ਜੀ, ਤੇ ਇਹਦੇ ਨਾਲ ਡੀਪ ਜਾਂਦੀ ਹੈ ਹੀਟ ਇਹ, ਤੇ ਜ਼ਿਆਦਾ ਇਫੈਕਟਿਵ ਹੈ ਇਹ।
ਜੀ। ਜੀ। ਹੂੰ ਜੀ।
ਹਾਂਜੀ। ਇਹ ਨੇਵਲ ਰੋਟੇਟਰ ਕੱਪ ਹੈ ਜੀ, ਇਹਨੂੰ ਰੋਟੇਟਰ ਕੱਪ ਕਹਿ ਦਿੰਦੇ ਆ। ਤੇ ਕਿਸੇ ਧਰਨ ਦੀ ਪ੍ਰੋਬਲਮ ਆ ਜਾਂ ਪੇਟ ਦੇ ਵਿੱਚ ਗੈਸ, ਕੋਈ ਇਦਾਂ ਦੀ ਪ੍ਰੋਬਲਮ ਹੈ, ਤੇ ਇਹਦੇ ਨਾਲ ਐਡਜਸਟ ਹੋ ਜਾਂਦੀ ਹੈ ਉਹ ਜੀ, ਇਹਦੇ ਨਾਲ ਫਿਰ ਐਡਜਸਟ ਕਰੀਦੀ ਹੈ।
ਜੀ। ਹੂੰ ਪਰ ਐਡਜਸਟਮੈਂਟ ਕਿਸੇ ਐਕਸਪਰਟ ਬੰਦੇ ਤੋਂ ਹੀ ਕਰਾਉਣੀ ਚਾਹੀਦੀ ਆ, ਇਹ ਨਹੀਂ ਕਿ Amazon ਤੇ ਆਰਡਰ ਕਰਕੇ ਆਪ ਪੰਗਾ ਲੈ ਲਓ, ਹੋਰ ਨਾ ਧਰਨ ਡਬਲ ਚੜਾ ਲਿਓ, ਹਨਾ, ਮੁੜ ਕੇ ਕਹੋਗੇ ਟੱਟੀਆਂ ਪਿਸ਼ਾ ਟੱਟੀਆਂ ਉਲਟੀਆਂ ਨਹੀਂ ਰੁਕਦੀਆਂ ਪਈਆਂ, ਹਨਾ, ਇਹ ਵੀ ਗੱਲ ਹੈ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਜੀ ਜੀ
ਬਿਲਕੁਲ, ਫਿਰ ਪਤਾ ਹੋਣਾ ਚਾਹੀਦਾ ਨਾ ਕਿੱਦਾਂ ਯੂਜ਼ ਕਰਨਾ ਕਿਸੇ ਚੀਜ਼।
ਪਿੱਲੋ ਦਾ ਸਰ ਕੀ ਯੂਜ਼ ਹੁੰਦਾ ਜ਼ਿਆਦਾ?
ਇਹ ਫਿਰ ਜਦੋਂ ਥਰਸਟ ਦੇਈਦਾ ਨੈਕ ਨੂੰ, ਉੱਥੇ ਫਿਰ ਯੂਜ਼ ਹੁੰਦਾ, ਜਾਂ ਫਿਰ ਥੋਰੈਸਿਕ ਦੇ ਉੱਤੇ ਥਰਸਟ ਦੇਈਦਾ, ਬੈਕ ਦੇ ਉੱਤੇ, ਫਿਰ ਪਿੱਛੇ ਲਗਾਉਣਾ ਪੈਂਦਾ ਟਾਵਲ, ਕਿਉਂਕਿ ਕਿਹੜਾ ਫੈਸਟ ਜੁਆਇੰਟ ਤੁਸੀਂ ਖੋਲ੍ਹਣਾ ਆ, ਹੈ ਨਾ, ਕਿੱਥੇ ਪ੍ਰੋਬਲਮ ਆ, ਉਹਦੇ ਲਈ ਫਿਰ ਟਾਵਲ ਦੀ ਯੂਜ਼ ਹੁੰਦੀ ਹੈ।
ਹੂੰ ਜੀ। ਓਕੇ ਜੀ। ਇੱਕ ਸਰ ਮੈਂ ਹੋਰ ਦੇਖੀ ਯੂਨੀਕ ਚੀਜ਼, ਨਾਰਮਲੀ ਜਿਹੜੇ ਬੈੱਡ ਹੁੰਦੇ ਆ, ਪੇਸ਼ੈਂਟ ਨੂੰ ਲਟਾਉਂਦੇ ਆ, ਉਹਨਾਂ ਨੂੰ ਕਹਿੰਦੇ ਕਿ ਪੁੱਠੇ ਲੇਟ ਜਾਓ, ਤਾਂ ਫੇਸ ਦਾ ਐਂਗਲ ਹੀ ਨਹੀਂ ਬਣਦਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ। ਹਾਂਜੀ।
ਇੱਥੇ ਸਪੇਸ ਦਿੱਤੀ ਹੋਈ ਆ।
ਇਹਦੇ ਵਿੱਚ ਇੱਕ ਤਾਂ ਪੇਸ਼ੈਂਟ ਲਈ ਸਾਹ ਲੈਣਾ ਸਹੀ ਆ, ਇੱਕ ਸਾਡੇ ਲਈ ਸਪਾਈਨ ਦੀ ਪੋਜੀਸ਼ਨ ਤੇ ਗਰਦਨ ਦੀ, ਨੈਕ ਦੀ ਪੋਜੀਸ਼ਨ ਇਹਦੇ 'ਚ ਸਹੀ ਰਹਿੰਦੀ ਆ, ਤੇ ਸਾਨੂੰ ਫਾਈਂਡ ਆਊਟ ਕਰਨ ਲਈ ਫਿਰ ਉਹ ਕੋਈ ਕਠਿਨਾਈ ਨਹੀਂ ਆਉਂਦੀ ਜ਼ਿਆਦਾ।
ਹੂੰ ਹੂੰ ਪ੍ਰੋਪਰ ਆ ਜਾਂਦੀ ਆ। ਹੂੰ ਅਦਰਵਾਈਜ਼ ਚਿਹਰਾ ਜਿਹੜਾ ਰੋਟੇਟ ਹੋ ਜਾਂਦਾ, ਉਹ ਬਣਦਾ ਹੀ ਨਹੀਂ, ਪੋਸਚਰ ਹੀ ਨਹੀਂ ਬਣਦਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮਾੜਾ ਮੋਟਾ ਇੱਧਰ ਉੱਧਰ ਹੋ ਜਾਵੇ, ਫਿਰ ਉਹ ਤੁਸੀਂ ਉਹਨੂੰ ਨਹੀਂ ਫਾਈਂਡ ਆਊਟ ਕਰ ਸਕਦੇ ਐਗਜ਼ੈਕਟ।
ਹਾਂ, ਸਪਾਈਨ ਦੀ। ਜੀ ਜੀ ਜੀ
ਹਾਂਜੀ।
ਜੀ। ਸਰ, ਮੈਂ ਚਾਹੁੰਦਾ ਕਿ ਜਿਹੜੇ ਸਾਡੇ ਭੈਣ ਭਰਾ ਹੁਣ ਵੀਡੀਓ ਦੇਖ ਕੇ ਮਨ ਬਣਾ ਚੁੱਕੇ ਆ ਜਾਂ ਥਾਂ ਥਾਂ ਤੇ ਭਟਕ ਚੁੱਕੇ ਆ, ਜੇ ਉੱਥੇ ਆਰਾਮ ਨਹੀਂ ਮਿਲਿਆ, ਹੁਣ ਉਹ ਚਾਹੁੰਦੇ ਕਿ ਅਸੀਂ chiropractic care center Malpur Arkan ਵਿਖੇ ਆ ਕੇ ਮਨਜੀਤ ਜੀ ਨੂੰ ਇੱਕ ਵਾਰੀ ਮਿਲੀਏ, ਅਪਾਇੰਟਮੈਂਟ ਲੈਣਾ ਚਾਹੁੰਦੇ ਆ, ਮੈਂ ਚਾਹੁੰਦਾ ਉਹਨਾਂ ਨੂੰ ਆਪਾਂ ਇੱਕ ਵਾਰੀ ਐਡਰੈਸ ਕਨਫਰਮ ਕਰ ਦਈਏ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਐਡਰੈਸ ਹੈ ਜੀ ਇਹ ਬੰਗਾ ਤੋਂ nawanshahr ਰੋਡ ਦੇ ਉੱਤੇ ਤੇ mallpur arkan ਪਿੰਡ ਹੈ ਜੀ, ਤੇ ਮੇਨ ਰੋਡ ਦੇ ਉੱਤੇ ਹੀ ਹੈ ਜੀ ਇਹ, ਤੇ ਆਪਣਾ ਵੀ ਮੇਨ ਰੋਡ ਦੇ ਉੱਤੇ ਹੀ ਹੈ ਇਹ ਕਲੀਨਿਕ, ਤੇ nawanshahr ਤੋਂ ਪੰਜ ਕਿਲੋਮੀਟਰ ਪੈਂਦਾ ਇਹ,
ਹੂੰ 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 ਜੀ। ਹੂੰ।
ਜੇ ਤੁਸੀਂ ਬੰਗਿਆ ਤੋਂ ਆਉਂਦੇ ਹੋ ਤਾਂ ਤੁਸੀਂ mallpur arkan ਕੇ ਜਿਹੜਾ ਸਰਵਿਸ ਰੋਡ ਹੈ ਉਹਨੂੰ ਲੈ ਲੈਣਾ ਜੀ।
ਤੇ ਹਾਂਜੀ,
ਸਰਵਿਸ ਰੋਡ ਤੇ ਗੱਡੀ, ਮੋਟਰਸਾਈਕਲ, ਆਪਣਾ ਵਹੀਕਲ ਪਾ ਲੈਣਾ ਤੇ ਤੁਹਾਨੂੰ ਉੱਥੇ ਲਾਸਟ ਵਿੱਚ ਜਿਹੜੀ ਇੱਕ chiropractic care center ਦੇ ਤੁਹਾਨੂੰ ਆਫਿਸ ਨਜ਼ਰ ਆਵੇਗਾ, ਤੁਹਾਨੂੰ ਕਲੀਨਿਕ ਨਜ਼ਰ ਆਵੇਗੀ। ਜੇ ਤੁਸੀਂ ਨਵੇਂ ਸ਼ਹਿਰ ਤੋਂ ਆਉਂਦੇ ਹੋ, ਤੁਸੀਂ ਯੂ ਟਰਨ ਲੈ ਲੈਣਾ mallpur arkan ਵਿਖੇ ਆ ਕੇ, ਸਰਵਿਸ ਰੋਡ ਨੂੰ ਹੀ ਤੁਸੀਂ ਜਿਹੜਾ ਫੜਨਾ ਉਹਨੂੰ ਛੱਡਣਾ ਨਹੀਂ ਹੈ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ।
ਅੱਛਾ, ਆਹ ਸਰ ਉਹਨਾਂ ਦਾ ਕਾਰਡ ਹੈ, ਵੈਸੇ ਸਕਰੀਨ ਤੇ ਨੰਬਰ ਚੱਲ ਵੀ ਰਿਹਾ, ਤੁਸੀਂ ਸਰ ਨੰਬਰ ਬੋਲ ਵੀ ਦਿਓ
ਮੇਰਾ double nine double eight two eight two zero three five.
ਜੀ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਦਰਦ ਦੂਰ ਹੋ ਜਾਵੇ ਤੇ ਚਿਹਰੇ ਤੇ ਸਮਾਈਲ ਆਵੇ ਤੇ ਤੁਸੀਂ ਖੁਸ਼ੀ-ਖੁਸ਼ੀ ਤੁਰੋ, ਜਿਵੇਂ ਅੰਕਲ ਉਹਨਾਂ ਕਿਹਾ ਕਿ ਮੈਂ ਹੁਣ ਖੁਸ਼ੀ-ਖੁਸ਼ੀ ਪੌੜੀਆਂ ਵੀ ਚੜ੍ਹਦਾ, ਤਾਂ ਇੱਕ ਵਾਰ ਜ਼ਰੂਰ ਆ ਕੇ ਮਿਲੋ।
ਬਿਲਕੁਲ, ਹਾਂਜੀ ਹਾਂਜੀ,
ਔਰ ਇਹਨਾਂ ਦੀ ਗੱਲ ਬਿਲਕੁਲ ਜਿਹੜੀ ਵਾਜਬ ਹੈ। ਜੇ ਤੁਸੀਂ ਚੰਡੀਗੜ੍ਹ, ਜਲੰਧਰ ਜਾਂ ਹੋਰ ਕਿਸੇ ਮੈਟਰੋ ਸਿਟੀ ਜਾਓਗੇ, ਦਿੱਲੀ ਵਰਗੀ ਸਿਟੀ ਜਾਓਗੇ, ਮੁੰਬਈ ਜਾਓਗੇ, ਉੱਥੇ ਜਿਹੜੇ ਕਾਇਰੋਪ੍ਰੈਕਟਿਕ ਹੈ ਉਹਨਾਂ ਦੇ ਰੇਟਸ, ਉਹਨਾਂ ਦੀ ਫੀਸ ਬਹੁਤ ਹਾਈ ਆ, ਥਾਊਸੈਂਡ ਜਾਂ ਜਿਵੇਂ ਆਪਾਂ ਮੈਟਰੋ ਸਿਟੀ ਚੱਲ ਜਾਈਏ ਦੋ ਹਜ਼ਾਰ ਤੱਕ ਵੀ ਚਲੇ ਜਾਂਦੀ ਆ ਇੱਕ ਸੈਟਿੰਗ, ਵੱਧ ਜਾਂਦੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਥਾਊਸੈਂਡ ਦੇ ਵਿੱਚ ਹੈ ਜੀ। ਹਾਂਜੀ ਹਾਂਜੀ ਹਾਂਜੀ, ਵੱਧ ਜਾਂਦੇ ਆ ਜੀ।
ਤਾਂ ਤੁਸੀਂ ਇੱਥੇ ਆ ਕੇ ਇਹਨਾਂ ਦੇ ਤਜਰਬੇ ਦਾ ਜਿਹੜਾ ਆ ਉਹ ਫਾਇਦਾ ਲੈ ਸਕਦੇ ਹੋ ਔਰ ਚੰਗੀ ਤਰ੍ਹਾਂ ਤੁਹਾਨੂੰ ਡਾਇਗਨੋਜ਼ ਕਰਨਗੇ ਔਰ ਉਸ ਤੋਂ ਬਾਅਦ ਹੀ ਤੁਹਾਡਾ treatment ਕੀਤਾ ਜਾਵੇਗਾ। ਸੇਫ ਐਂਡ ਨੈਚੁਰਲ ਤਰੀਕੇ ਨਾਲ ਜਿਹੜਾ ਤੁਹਾਡਾ treatment ਕੀਤਾ ਜਾਵੇਗਾ, ਤੁਹਾਡੇ ਬਾਡੀ ਨੂੰ ਜਿਹੜੀ ਆ ਉਹ ਹੀਲ ਕੀਤਾ ਜਾਵੇਗਾ, ਤੁਹਾਡੀ ਬਾਡੀ ਦੀ ਅਲਾਈਨਮੈਂਟ ਕੀਤੀ ਜਾਵੇਗੀ। ਗੱਡੀ ਦੀ ਵੀ ਅਲਾਈਨਮੈਂਟ ਕਰਾਉਂਦੇ ਆ ਨਾ, ਤਾਂ ਸਰੀਰ ਦੀ ਵੀ ਜ਼ਰੂਰੀ ਹੈ ਜੀ।
ਹਾਂਜੀ ਹਾਂਜੀ, ਬਹੁਤ ਜ਼ਰੂਰੀ ਹੈ ਜੀ, ਤਾਂ ਹੀ ਲਾਈਫ ਸਹੀ ਚੱਲੂਗੀ ਜੀ।
ਹਾਂ, ਚਲੋ ਮਨਜੀਤ ਜੀ, ਸਮਾਂ ਦਿੱਤਾ, ਬਹੁਤ ਮਿਹਰਬਾਨੀ, thank you very much.
Thank you, thank you.
ਬਣੇ ਰਹਿਣਾ ਵੀ ਤੈਨੂੰ ਸ਼ਰਮ ਛੋੜੀ ਦਿਨ ਸ੍ਰੀ ਕੈਮਰਾ ਪਰਸਨ ਨੂੰ ਬਹੁਤ ਜਲਦੀ ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰੱਖਾ।